ਸ਼ਰੇਆਮ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ, ਆਪਾਂ ਕੁਝ ਨਹੀਂ ਕਰ ਸਕੇ। ਤੇ ਜੇ ਕੱਲ੍ਹ ਨੂੰ ਰਘਬੀਰ ਸਿੰਘ ਨੂੰ ਕੱਢਣਗੇ, ਫਿਰ ਆਪਾਂ ਕੀ ਕਰ ਲਵਾਂਗੇ? ਤਕੜੇ ਹੋਣਾ ਪੈਣਾ, ਤਕੜੇ ਹੋ ਕੇ ਉਹਨਾਂ ਨੂੰ ਘੇਰ ਕੇ ਉਹਨਾਂ ਦੀ ਛਿੱਤਰ ਪਰੇਡ ਕਰਨੀ ਚਾਹੀਦੀ ਆ। ਕੌਣ ਹੁੰਦੇ ਤੁਸੀਂ? ਉੱਥੇ ਜੇ ਇੰਨੀ ਗੱਲ ਕਹਿੰਦੇ, ਪਹਿਲੀ ਰੱਦ ਤੇ ਨਵੀਂ ਭਰਤੀ ਸ਼ੁਰੂ ਹੋ ਗਈ। ਪਰ ਉਹ ਕਹਿਣਾ ਬੜਾ ਔਖਾ ਹੈ। ਕਹਿਣਾ ਇਸ ਕਰਕੇ ਔਖਾ, ਜੋ ਹਰਪ੍ਰੀਤ ਸਿੰਘ ਦੇ ਹਾਲਾਤ ਹੋਏ ਆ, ਉਹ ਗਿਆਨੀ ਰਘਬੀਰ ਸਿੰਘ ਦੇ ਹਾਲਾਤ ਹੋਣਗੇ। ਜਿੰਨੇ ਕੁ ਅਸੀਂ ਗਿਆਨੀ ਹਰਪ੍ਰੀਤ ਸਿੰਘ ਨਾਲ ਖੜੇ ਆ, ਓਨੇ ਕੁ ਅਸੀਂ ਰਘਬੀਰ ਸਿੰਘ ਨਾਲ ਖੜਨਾ ਆ। ਅਕਾਲ ਤਖਤ ਦੇ ਜਥੇਦਾਰ ਨੇ ਹੁਕਮ ਕਰਨਾ ਹੁੰਦਾ, ਲਾਗੂ ਕਰਾਉਣ ਵਾਸਤੇ ਸ਼੍ਰੋਮਣੀ ਕਮੇਟੀ ਦਾ ਸਿੰਘਾਂ ਦਾ ਫਰਜ਼ ਚਾਹੀਦਾ, ਪਰ ਅਸੀਂ ਉਹ ਫਰਜ਼ ਨਹੀਂ ਨਿਭਾਇਆ। ਜਿੱਦਾਂ ਕਿ ਬਾਬਾ ਬਲਬੀਰ ਸਿੰਘ ਨੇ ਕਿਹਾ ਵੀ ਅਸੀਂ ਅਕਾਲ ਤਖਤ ਦੇ ਜਥੇਦਾਰ ਨਾਲ ਖੜੇ ਆ, ਕੀ ਤੁਸੀਂ ਅਕਾਲ ਤਖਤ ਦੇ ਰਘਬੀਰ ਸਿੰਘ ਨਾਲ ਖੜੇ ਆ ਤੇ ਤੁਸੀਂ ਹਰਪ੍ਰੀਤ ਸਿੰਘ ਨਾਲ ਨਹੀਂ ਖੜੇ? ਸਾਨੂੰ ਪਤਾ ਸੀ ਵੀ ਇਹ ਗਿਆਨੀ ਹਰਪ੍ਰੀਤ ਸਿੰਘ ਇਹ ਕੁਝ ਕਰ ਸਕਦਾ, ਅਸੀਂ ਉਹਨਾਂ ਖੜੇ ਨਹੀਂ, ਅਸੀਂ ਉਹਨੂੰ ਜਲੀਲ ਕਰਕੇ ਘਰ ਤੋਰ ਦਿੱਤਾ। ਜਦੋਂ ਜਿਸ ਤੇ ਸਸਪੈਂਡ ਕਰਨਾ ਸੀ, ਉਹ ਗੇਟਾਂ ਥਾਣੀ ਲੰਘ ਕੇ ਗਏ ਸੀ, ਮੂਹਰੇ ਖੜੇ ਹੋ ਜਾਂਦੇ, ਕਰੋ ਸਸਪੈਂਡ, ਦਬਕਾ ਮਾਰਦੇ, ਲੰਘਣਾ ਤਾਂ ਗੇਟਾਂ ਥਾਣੀ ਆ, ਐਕਸ਼ਨ ਕਰਕੇ ਦਿਖਾਲਦੇ, ਕੌਣ ਹੁੰਦਾ ਤੁਸੀਂ ਕੱਢਣੇ ਵਾਲੇ? ਹੁਣ ਗਿਆਨੀ ਬਾਬਾ ਬਲਬੀਰ ਸਿੰਘ ਜੀ ਕਹਿ ਗਏ ਵੀ ਇਹਨਾਂ ਨੂੰ ਛੇਕੋ, ਕੌਣ ਛੇਕੂਗਾ? ਜਿਹੜਾ ਜਗਤਾਰ ਸਿੰਘ ਨਵਾਂ ਸਿੰਘ ਸਾਹਿਬ ਲਾਇਆ, ਉਹ ਨਾਲ ਖੜੂਗਾ, ਸੁਲਤਾਨ ਸਿੰਘ ਖੜੂਗਾ, ਗ੍ਰੰਥੀ ਖੜਨਗੇ। ਹੁਣ ਛੇਕਣ ਦੀਆਂ ਗੱਲਾਂ ਕਿਹਨੂੰ ਕਿਹਨੂੰ ਤੁਸੀਂ ਛੇਕੀ ਜਾਓਗੇ? ਇਹ ਛੇਕਣਾ ਜਿੱਦਾਂ ਬਾਬਾ ਬਲਬੀਰ ਸਿੰਘ ਤਾਂ ਕਹਿ ਦਿੱਤਾ, ਛੇਕਣਾ ਇੰਨਾ ਸੌਖਾ ਤਾਂ ਹੈ ਨਹੀਂ। ਜਿਨ੍ਹਾਂ ਨੇ ਆਹ ਫੈਸਲਾ ਸੁਣਾਇਆ ਸੀ, ਉਹਦਾ ਦੇਖੋ ਕੀ ਹਾਲ ਆ। ਅੱਜ ਰਘਬੀਰ ਸਿੰਘ ਛੇਕੂਗਾ, ਇਹਦਾ ਹਾਲ ਕਰਨਗੇ। ਸਾਡੇ ਕੋਲ ਇੰਨਾ ਸਟਰੋਂਗ ਤਾਂ ਕੋਈ ਸਿਸਟਮ ਤਾਂ ਸਾਡੇ ਕੋਲ ਹੈ ਨਹੀਂ। ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸਸਪੈਂਡ ਕੀਤਾ ਗਿਆ, ਇੱਕ ਵੀ ਜਥਾ ਉੱਥੇ ਨਹੀਂ ਪਹੁੰਚਿਆ। ਤੁਸੀਂ ਕਿਉਂ ਸਸਪੈਂਡ ਕੀਤਾ? ਤੁਹਾਡੇ ਕੋਲ ਕੀ ਰਾਈਟ ਆ? ਗਿਆਨੀ ਹਰਪ੍ਰੀਤ ਸਿੰਘ ਪੰਥ ਇਕੱਠ ਸੱਦ ਸਕਦਾ ਸੀ। ਉਹ ਇੱਕ ਬੜੀ ਤਕੜੀ ਪਲਾਨ ਕਰ ਰਿਹਾ ਸੀ, ਬੜੀ ਯੋਜਨਾ ਵਧੀਆ ਬਣਾ ਰਿਹਾ ਸੀ, ਪਰ ਇਹਨਾਂ ਨੂੰ ਫਿੱਟ ਨਹੀਂ ਸੀ। ਬਾਦਲ ਦਲੀਆਂ ਨੂੰ ਜਾਂ ਹੋਰ ਸਾਡੇ ਸਿੱਖਾਂ ਨੂੰ ਬਹੁਤ ਨੂੰ ਫਿੱਟ ਨਹੀਂ ਸੀ। ਇਕੱਠ ਹੁੰਦਾ ਹਜ਼ੂਰ ਸਾਹਿਬ ਵਿਖੇ ਜਾ ਕੇ, ਉਹਦੇ ਉੱਤੇ ਸਾਰਾ ਪੰਥਕ ਦੇ ਤਕਰੀਬਨ ਮਹਾਨ ਸ਼ਖਸੀਅਤਾਂ ਇਕੱਠੀਆਂ ਸੀ, ਪੰਜੇ ਸਿੰਘ ਸਾਹਿਬ ਵੀ ਇਕੱਠੇ ਸੀ ਔਰ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ, ਬਾਬਾ ਬਲਬੀਰ ਸਿੰਘ ਨੇ ਬਹੁਤ ਜ਼ੋਰ ਸ਼ੋਰ ਨਾਲ ਕਿਹਾ ਸੀ, ਤੁਹਾਡੀ ਅਸੀਂ ਹਵਾ ਵੱਲ ਨੂੰ ਨਹੀਂ ਦੇਖਣਾ, ਤੁਹਾਡੀ ਵਾਲ ਨਹੀਂ ਵਿੰਗਾ ਹੋ ਦੇਣਗੇ, ਤੁਸੀਂ ਤਕੜੇ ਹੋ ਕੇ ਫੈਸਲੇ ਲਓ। ਪਰ ਅਫਸੋਸ ਦੀ ਗੱਲ ਇਹ ਆ, ਕਹਿ ਤਾਂ ਦਿੱਤਾ, ਮੈਂ ਪਹਿਲਾਂ ਵੀ ਇਹਦਾ ਜ਼ਿਕਰ ਕਰ ਹਟਿਆ, ਪਰ ਫਰਾਡ ਜਿਹਾ ਹੀ ਰਹਿ ਗਿਆ। ਉਹ ਜਿਹਨੇ ਇਨ ਬਿਨ ਲਾਗੂ ਕਰਾਇਆ, ਉਹ ਤਾਂ ਬਾਹਰ ਕੱਢ ਦਿੱਤਾ, ਜਲੀਲ ਕਰਕੇ ਘਰ ਨੂੰ ਤੋਰਤਾ। ਇਨ ਬਿਨ ਕਿੱਥੇ ਰਹਿ ਗਿਆ ਤੁਹਾਡਾ ਰਹਿ ਗਿਆ। ਜਦੋਂ ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਉਥੋਂ ਜਲੀਲ ਕਰਕੇ ਕੱਢਿਆ, ਦੇਖੋ ਕਿਸੇ ਨੇ ਕੋਈ ਇੰਨਾ ਐਕਸ਼ਨ ਨਹੀਂ ਲਿਆ।
3 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ। 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਫੈਸਲਾ ਸੁਣਾਇਆ ਜਾਂਦਾ ਹੈ, ਇੱਕ ਹੁਕਮ ਸੁਣਾਇਆ ਜਾਂਦਾ ਹੈ। ਉਸ ਹੁਕਮ ਦੇ ਵਿੱਚ ਇੱਕ ਪੱਖ ਸਿਆਸੀ ਸੀ ਔਰ ਇੱਕ ਪੱਖ ਸੀ ਧਾਰਮਿਕ। ਉਹਨਾਂ ਨੇ ਗਲਤੀਆਂ ਜਿਹੜੀਆਂ ਮੰਨੀਆਂ ਸੀ, ਉਹਨਾਂ ਗਲਤੀਆਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਅਯੋਗ ਕਰਾਰ ਦਿੱਤਾ ਗਿਆ ਤੇ ਨਾਲ ਦੀ ਨਾਲ ਹੀ ਨਵੀਂ ਭਰਤੀ ਮੁਹਿੰਮ ਦੀ ਗੱਲ ਸ਼ੁਰੂ ਕਰ ਦਿੱਤੀ। ਤਾਂ ਕਰਦਿਆਂ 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 ਜਿਹੜੀ ਹੈ ਭਰਤੀ ਮੁਹਿੰਮ, ਜਿਹੜੀ ਜਥੇਦਾਰ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ 7 ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠ ਹੋਏਗੀ, ਤਾਂ ਆਖਿਰ ਉਹ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਮਰਜ਼ੀ ਦੇ ਨਾਲ ਹੀ ਕੀਤੀ। ਔਰ ਕੱਲ੍ਹ ਦੀ ਘਟਨਾ ਹੈ ਕਿ ਜਦੋਂ ਨਿਹੰਗ ਸਿੰਘ ਬਾਬਾ ਬੁੱਢਾ ਦਲ, ਸੋ ਉਹਨਾਂ ਦੇ ਮੁਖੀ ਜਿਹੜੇ ਨੇ ਬਾਬਾ ਬਲਬੀਰ ਸਿੰਘ ਜੀ, ਸੋ ਉਹਨਾਂ ਵੱਲੋਂ ਜਥੇਦਾਰ ਸਾਹਿਬ ਦੇ ਨਾਲ ਖੜਨ ਦਾ ਐਲਾਨ ਕਰ ਦਿੱਤਾ ਜਾਂਦਾ, ਤਾਂ ਕੁਝ ਦੇਰ ਬਾਅਦ ਹੀ ਫਿਰ ਇੱਕ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੈ, ਅਕਾਲੀ ਦਲ ਦੀ ਹੁੰਦੀ, ਚੀਮਾ ਸਾਹਿਬ ਕਰਦੇ ਨੇ ਔਰ ਉਹਦੇ ਵਿੱਚ ਉਹ ਸਾਫ਼ ਤੇ ਸਪਸ਼ਟ ਦੱਸ ਦਿੰਦੇ ਨੇ, ਇੱਕ ਲਕੀਰ ਖਿੱਚ ਦਿੰਦੇ ਨੇ ਭਈ ਅਸੀਂ ਤਾਂ ਹੁਣ ਭਰਤੀ ਕਰ ਦਿੱਤੀ ਹੈ ਔਰ ਇਸੇ ਭਰਤੀ ਨੂੰ ਹੀ ਹੁਣ ਮੰਨਣਾ ਪਏਗਾ, ਸੰਵਿਧਾਨ ਉਹਨਾਂ ਦੇ ਹੱਥ 'ਚ ਹੁੰਦਾ। ਸੋ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਹੀ ਚਰਚਾ ਕਰਾਂਗੇ। ਸਾਡੇ ਨਾਲ ਨੇ ਯੂਕੇ ਤੋਂ ਪੰਜ ਪਿਆਰੇ ਭਾਈ ਬਲਦੇਵ ਸਿੰਘ ਜੀ, ਆਪ ਜੀ ਦਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਬਲਦੇਵ ਸਿੰਘ ਜੀ, ਇਹ ਸਾਰਾ ਭੰਬਲ ਭੂਸਾ ਪਿਆ ਕੀ ਹੈ, ਪਾਇਆ ਕਿਹਨੇ ਹੈ ਤੇ ਇਸ ਚੋਂ ਕੱਢਾਂਗੇ ਕਿਉਂ?
ਦੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸਾਰਾ ਸਰਬੰਸ ਵਾਰ ਕੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇ ਕੇ ਕਿਹਾ ਸੀ, ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਾਂ ਨੂੰ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪੰਜ ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕ ਕੇ ਤਾਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਦੇਤੀ ਤੇ ਪੁੱਛਣ ਤੋਂ ਦੱਸਿਆ ਸੀ, ਕਹਿੰਦਾ ਮੇਰਾ ਜਿਹੜੀ ਆਤਮਾ ਆ, ਰੂਹ ਆ ਗ੍ਰੰਥ ਵਿੱਚ ਤੇ ਮੇਰਾ ਸਰੀਰ ਜਿਹੜਾ ਪੰਥ ਵਿੱਚ। ਉਦੋਂ ਤੋਂ ਲੈ ਕੇ ਇਹ ਪੰਜਾਂ ਨੂੰ ਮਾਣ ਬਖਸ਼ਿਆ ਸੀ। ਇਹ ਜਿਹੜੇ ਪੰਜ ਸਿੰਘ ਸਾਹਿਬ ਆ, ਪਹਿਲਾਂ ਚਾਰ ਤਖਤ ਹੁੰਦੇ ਸੀ। 1966 67 ਦੇ ਵਿੱਚ ਪੰਥ ਨੇ ਇਕੱਤਰ ਹੋ ਕੇ ਜਿਹੜਾ ਦਮਦਮਾ ਸਾਹਿਬ ਦਾ ਜਿਹੜਾ ਤਖਤ ਹੈ ਪ੍ਰਗਟ ਕੀਤਾ ਸੀ ਤੇ ਪੰਜ ਤਖਤ ਬਣਾ ਕੇ ਪੰਜ ਸਿੰਘ ਸਾਹਿਬ ਪੂਰੇ ਕਰਤੇ ਸੀ। ਮਹਾਰਾਜ ਦਾ ਹੁਕਮ ਹੈ, ਕਹਿੰਦੇ ਇਨ ਪੰਚੋਂ ਮੇ ਮੇਰੋ ਬਾਸਾ, ਪੰਜਾਂ ਨੂੰ ਗੁਰੂ ਰੂਪ ਜਾਣ ਕੇ ਮੰਨਣਾ। ਔਰ ਪੰਜਾਂ ਕੋ ਪੂਰੀ ਗੁਰੂ ਗੋਬਿੰਦ ਸਿੰਘ ਨੇ ਆਪਣੀ ਅਥਾਰਟੀ ਤਾਕਤ ਦੇਤੀ ਵੀ ਤੁਹਾਡੇ ਕੋਲ ਸਾਰਾ ਕੁਝ ਹੈ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਇਹਨਾਂ ਹੀ ਕਾਰਵਾਈਆਂ ਨੂੰ ਮੁੱਖ ਰੱਖਦੇ ਹੋਏ ਜੋ 2 ਦਸੰਬਰ ਨੂੰ ਅਕਾਲ ਤਖਤ ਤੋਂ ਪੰਜ ਸਿੰਘ ਸਾਹਿਬਾਂ ਨੇ ਜੋ ਇਹ ਫੈਸਲਾ ਲਿਆ ਸੀ, ਉਹ ਬੜਾ ਫੈਸਲਾ ਵਧੀਆ ਸੀ ਔਰ ਪੰਥ ਨੇ ਬੜਾ ਉਹਨੂੰ ਸ਼ਲਾਘਾਯੋਗ ਕਦਮ ਸਮਝਿਆ। ਪਰ ਵਿੱਚ ਉਹਦੇ ਵਿੱਚ ਇਹ ਗੱਲ ਸੀ, ਜਿਹੜੇ ਪੰਜ ਸਿੰਘ ਸੀ ਨਾ, ਉਹਨਾਂ ਦੇ ਵਿੱਚ ਆਪਸ ਵਿੱਚ ਪੂਰਾ ਇਤਫਾਕ ਨਹੀਂ ਰਿਹਾ। ਕਿਉਂ ਮੈਨੂੰ ਸਾਰੀ ਵਿੱਚੋਂ ਗੱਲਾਂ ਦਾ ਪਤਾ ਆ, ਉਹ ਇਤਫਾਕ ਨਾ ਹੋਣ ਕਰਕੇ ਜਿਹੜੀ ਇਹ ਤੁਸੀਂ ਮੈਨੂੰ ਜਿਹੜਾ ਪਹਿਲਾਂ ਬੋਲ ਕੇ ਦੱਸਿਆ, ਇਹ ਘਟਨਾਕ੍ਰਮ ਵਾਪਰਿਆ ਆ। ਕਿਉਂਕਿ 3 ਦਿਨ ਬਾਅਦ ਆਈ, 3-4 ਦਿਨ ਬਾਅਦ ਆਈ ਗਿਆਨੀ ਹਰਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਜਾਂਦਾ। ਇਹ ਜਿਹੜਾ ਮੁੱਦਾ ਸੀ ਕਾਫੀ 6 ਮਹੀਨੇ ਤੋਂ ਲੰਮਾ ਚੱਲ ਰਿਹਾ ਸੀ। ਅਸੀਂ ਵੀ ਇਹਦੇ ਉੱਤੇ ਬਹੁਤ ਪੰਜਾਂ ਸਿੰਘਾਂ ਨੂੰ ਵੀ ਵੀਡੀਓ ਪਾਈਆਂ, ਤਕਰੀਬਨ ਇੰਡੀਆ ਪੂਰੇ ਵਿੱਚੋਂ ਸਾਰੇ ਵਿੱਚੋਂ ਸਿੰਘ ਜਾ ਕੇ ਉੱਥੇ ਇਹੀ ਕਹਿੰਦੇ ਸੀ, ਇਹਨਾਂ ਇਹ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਛੇਕਿਆ ਜਾਵੇ, ਇਹਨਾਂ ਨੂੰ ਸੱਦਿਆ ਜਾਵੇ, ਇਹਨਾਂ ਨੂੰ ਤਲਬ ਕੀਤਾ ਜਾਵੇ, ਇਹਨੇ ਆਹ ਗਲਤੀ ਕੀਤੀ, ਆਹ ਗਲਤੀ ਕੀਤੀ। ਇਹਨਾਂ ਸਾਰੀਆਂ ਹੀ ਕਾਰਵਾਈਆਂ ਨੂੰ ਮੁੱਖ ਰੱਖਦੇ ਹੋਏ ਪੰਜ ਸਿੰਘ ਸਾਹਿਬਾਂ ਨੇ, ਜਿਹਦੇ ਵਿੱਚ ਮੇਨ ਗਿਆਨੀ ਹਰਪ੍ਰੀਤ ਸਿੰਘ ਸੀ, ਸਮਾਂ ਆਉਣ ਤੇ ਉਹਨੇ ਪੂਰੀ ਆਪਣੀ ਯੋਜਨਾ ਬਣਾ ਕੇ ਜੋ ਉਹਨਾਂ ਦੇ ਬਣਦੇ ਰਾਈਟ ਸੀ ਉਹਨੇ ਪੂਰੇ ਕੀਤੇ। ਪਰ ਅਫਸੋਸ ਦੀ ਇਹ ਗੱਲ ਆ, ਜਦੋਂ ਸਾਰੀ ਕਾਰਵਾਈ ਹੋ ਗਈ, ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸਸਪੈਂਡ ਕੀਤਾ ਗਿਆ, ਇੱਕ ਵੀ ਜਥਾ ਉੱਥੇ ਨਹੀਂ ਪਹੁੰਚਿਆ। ਤੁਸੀਂ ਕਿਉਂ ਸਸਪੈਂਡ ਕੀਤਾ, ਤੁਹਾਡੇ ਕੋਲ ਕੀ ਰਾਈਟ ਆ? ਅੱਜ ਗੱਲਾਂ ਉੱਠ ਰਹੀਆਂ ਵੀ ਪੰਥਕ ਇਕੱਠ ਸੱਦਿਆ ਜਾਵੇ। ਕੌਣ ਸੱਦੂ ਪੰਥਕ ਇਕੱਠ?
ਗਿਆਨੀ ਹਰਪ੍ਰੀਤ ਸਿੰਘ ਪੰਥਕ ਇਕੱਠ ਸੱਦ ਸਕਦਾ ਸੀ, ਕਿਉਂਕਿ ਉਹ ਪੂਰੇ ਵਰਲਡ ਵਿੱਚ ਸਿੱਖਾਂ ਨੂੰ ਮਿਲ ਚੁੱਕਾ ਸੀ, ਸਾਰਿਆਂ ਦੇ ਘਰੀਂ ਜਾ ਚੁੱਕਾ ਸੀ, ਸਾਰੇ ਸਮਾਗਮ ਅਟੈਂਡ ਕਰ ਚੁੱਕਾ ਸੀ। ਔਰ ਗਿਆਨੀ ਹਰਪ੍ਰੀਤ ਸਿੰਘ ਉੱਥੇ ਇੱਕ ਦੋ ਵਾਰੀ ਬੜੇ ਬੜੇ ਇਕੱਠ ਸੱਦ ਵੀ ਹਟਿਆ, ਜਿਹਦੇ ਵਿੱਚ ਸਿਮਰਨਜੀਤ ਸਿੰਘ ਮਾਨ, ਦਲਜੀਤ ਸਿੰਘ ਬਿੱਟੂ, ਦਲ ਖਾਲਸਾ ਵਾਲੇ, ਹੋਰ ਜਿੰਨੇ ਪੰਥਕ ਜਥੇਬੰਦੀਆਂ, ਗਰਮ ਖਿਆਲੀ ਜਥੇਬੰਦੀਆਂ, ਉਹਨਾਂ ਦੇ ਇਕੱਠ ਸੱਦ ਚੁੱਕਾ ਸੀ। ਉਹ ਇੱਕ ਬੜੀ ਤਕੜੀ ਪਲਾਨ ਕਰ ਰਿਹਾ ਸੀ, ਬੜੀ ਯੋਜਨਾ ਵਧੀਆ ਬਣਾ ਰਿਹਾ ਸੀ, ਪਰ ਇਹਨਾਂ ਨੂੰ ਫਿੱਟ ਨਹੀਂ ਸੀ, ਬਾਦਲ ਦਲੀਆਂ ਨੂੰ ਜਾਂ ਹੋਰ ਸਾਡੇ ਸਿੱਖਾਂ ਨੂੰ ਬਹੁਤ ਨੂੰ ਫਿੱਟ ਨਹੀਂ ਸੀ। ਉਹਨੇ ਜੀ ਪਿਛਲੇ ਸਾਲ ਉਹਨੂੰ ਲਾਹ ਕੇ ਦਮਦਮਾ ਸਾਹਿਬ ਭੇਜਤਾ। ਤੇ ਜਿਹੜੀ ਤੁਸੀਂ ਮੈਨੂੰ ਗੱਲ ਪੁੱਛੀ ਆ ਵੀ ਆਹ ਜਿਹੜੀ ਕਾਰਵਾਈ ਹੋਈ, ਇਹ ਵਿੱਚ ਤੁਸੀਂ ਸਾਰਾ ਕੁਝ ਦੱਸ ਦਿੱਤਾ ਕਿਉਂ ਖਿਲਾਰਾ ਪਿਆ। ਖਿਲਾਰਾ ਇਸ ਕਰਕੇ ਪਿਆ, ਇਹ ਸਭ ਨੂੰ ਪਤਾ, ਗਿਆਨੀ ਹਰਪ੍ਰੀਤ ਸਿੰਘ ਨੇ ਦੱਸਿਆ ਵੀ ਜਦੋਂ ਅਸੀਂ ਇਹ ਪਲਾਨ ਕਰਨਾ ਸੀ, ਜਿੱਦਣ ਇਹਨੂੰ ਹੁਕਮ ਸੁਣਾਉਣਾ ਸੀ, ਅਸੀਂ ਗਿਆਨੀ ਰਘਵੀਰ ਸਿੰਘ ਦੇ ਘਰ ਪ੍ਰਸ਼ਾਦਾ ਛਕਿਆ, ਚਾਰੇ ਸਿੰਘ ਘਬਰਾਏ ਪਏ ਸੀ ਅੱਜ ਕੀ ਹੋਣਾ। ਉਹਨੇ ਕਿਹਾ ਵੀ ਗੁਰੂ ਤੇ ਆਸਰਾ ਰੱਖੋ, ਆਪਾਂ ਤਾਂ ਜਾ ਕੇ ਦਰਬਾਰ ਸਾਹਿਬ ਮੱਥਾ ਟੇਕਿਆ, ਦੇਗ ਕਰਾਈ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕਿਆ, ਕਹਿ ਦੋ ਵੀ ਅਸੀਂ ਤਾਂ ਹੁਕਮ ਸੁਣਾਉਣਾ ਆ, ਲਾਗੂ ਤਾਂ ਗੁਰੂ ਨੇ ਕਰਾਉਣਾ। ਪਰ ਉੱਥੋਂ ਜਿਹਦੀ ਇੰਨੀ ਸ਼ੁੱਧ ਭਾਵਨਾ ਸੀ, ਗੁਰੂ ਤੇ ਇੰਨਾ ਭਰੋਸਾ ਸੀ, 3 ਦਿਨਾਂ ਬਾਅਦ, 4 ਦਿਨਾਂ ਬਾਅਦ ਉਹਨੂੰ ਸਸਪੈਂਡ ਕਰਤਾ, ਪਰ ਅਸੀਂ ਉਹਦੇ ਉੱਤੇ ਕੋਈ ਗੌਰ ਨਹੀਂ ਕੀਤੀ। ਮੇਰਾ ਅੱਜ ਦਾ ਵਿਸ਼ਾ ਸਿਰਫ ਇਹੀ ਆ, ਮੇਨ ਸੀਗਾ। ਤੁਸੀਂ ਸਵਾਲ ਬਹੁਤ ਰੱਖੇ, ਮੈਂ ਜਵਾਬ ਦਊਂਗਾ, ਪਰ ਇਹ ਸੀ ਉਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕੀਤਾ ਸੀ। ਇੱਕ 25 ਤਕਰੀਬਨ ਜਨਵਰੀ ਨੂੰ ਜਾ ਕੇ ਇਕੱਠ ਹੁੰਦਾ ਹਜ਼ੂਰ ਸਾਹਿਬ ਵਿਖੇ ਜਾ ਕੇ, ਉਹਦੇ ਉੱਤੇ ਸਾਰਾ ਪੰਥਕ ਦੇ ਤਕਰੀਬਨ ਮਹਾਨ ਸ਼ਖਸੀਅਤਾਂ ਇਕੱਠੀਆਂ ਸੀ, ਪੰਜੇ ਸਿੰਘ ਸਾਹਿਬ ਵੀ ਇਕੱਠੇ ਸੀ ਔਰ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ, ਬਾਬਾ ਬਲਬੀਰ ਸਿੰਘ ਨੇ ਬਹੁਤ ਜ਼ੋਰ ਸ਼ੋਰ ਨਾਲ ਕਿਹਾ ਸੀ, ਤੁਹਾਡੀ ਅਸੀਂ ਹਵਾ ਵੱਲ ਨੂੰ ਨਹੀਂ ਦੇਖਣਾ, ਤੁਹਾਡੀ ਵਾਲ ਨਹੀਂ ਵਿੰਗਾ ਹੋ ਦੇਣਗੇ, ਤੁਸੀਂ ਤਕੜੇ ਹੋ ਕੇ ਫੈਸਲੇ ਲਓ। ਪਰ ਅਫਸੋਸ ਦੀ ਗੱਲ ਇਹ ਆ, ਕਹਿ ਤਾਂ ਦਿੱਤਾ, ਮੈਂ ਪਹਿਲਾਂ ਵੀ ਇਹਦਾ ਜ਼ਿਕਰ ਕਰ ਹਟਿਆ, ਪਰ ਫਰਾਡ ਜਿਹਾ ਹੀ ਰਹਿ ਗਿਆ। ਕੱਲ੍ਹ ਵੀ ਬਾਬਾ ਬਲਬੀਰ ਸਿੰਘ ਜੀ ਬਹੁਤ ਉੱਥੇ ਜ਼ੋਰ ਸ਼ੋਰ ਨਾਲ ਕਹਿ ਕੇ ਆਏ, ਅਸੀਂ ਇਨ ਬਿਨ ਇਨ ਬਿਨ ਸਾਰੇ ਇਹੀ ਕਰੀ ਜਾਂਦੇ ਆ, ਇਨ ਬਿਨ ਇੰਗਲੈਂਡ 'ਚ ਆ ਜਾਓ, ਇਨ ਬਿਨ ਇਨ ਬਿਨ। ਉਹ ਤੁਸੀਂ, ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ, ਉਹ ਜਿਹਨੇ ਇਨ ਬਿਨ ਲਾਗੂ ਕਰਾਇਆ ਉਹ ਤਾਂ ਬਾਹਰ ਕੱਢ ਦਿੱਤਾ, ਜਲੀਲ ਕਰਕੇ ਘਰ ਨੂੰ ਤੋਰਤਾ। ਇਨ ਬਿਨ ਕਿੱਥੇ ਰਹਿ ਗਿਆ ਤੁਹਾਡਾ ਰਹਿ ਗਿਆ? ਜਦੋਂ ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਉੱਥੋਂ ਜਲੀਲ ਕਰਕੇ ਕੱਢਿਆ, ਦੇਖੋ ਕਿਸੇ ਨੇ ਕੋਈ ਇੰਨਾ ਐਕਸ਼ਨ ਨਹੀਂ ਲਿਆ। ਸਾਡੇ ਕੋਲ ਦ੍ਰਿਸ਼ਟਾਂਤ ਆ, ਜਦੋਂ ਪ੍ਰਿਥੀ ਚੰਦ ਵਿਗੜਿਆ ਸੀ ਨਾ, ਬਾਬੇ ਬੁੱਢਾ ਸਿੰਘ ਨੇ ਆਪਣੇ ਹੱਥ ਦਿਖਾ ਲਏ ਸੀ, ਉਹ ਪਿਰਥੀਆ ਬੰਦਾ ਬਣ ਜਾਂਦਾ, ਧਰਤੀ ਧੱਕ ਦਊਂਗਾ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਦੇ ਉੱਪਰ ਜਦੋਂ ਗੋਲੀ ਚਲਾਈ ਸੀ ਨਾ ਸ਼ੀਂਹੇ ਮਸੰਦ ਨੇ, ਤੇ ਜਿਹੜਾ ਸੀ ਧੀਰਮਲ ਸਾਰਾ ਸਮਾਨ ਚੱਕ ਕੇ ਲਿਆ, ਜਿਹੜਾ ਬਾਬਾ ਮੱਖਣ ਸਿੰਘ ਲਵਾਣਾ ਸੀ, ਕਹਿੰਦਾ ਵੀ ਸਾਡਾ ਇੱਥੇ ਹੋਣਾ ਕੀ ਹੋਇਆ। ਉਹਨੇ ਜਾ ਕੇ ਸਾਰਾ ਡੇਰਾ ਭੰਨ ਕੇ ਲਿਆ ਕੇ, ਸਾਰੀਆਂ ਰਸਤਾਂ ਬਸਤਾਂ ਲਿਆ ਕੇ ਗੁਰੂ ਤੇਗ ਬਹਾਦਰ ਅੱਗੇ ਹਾਜ਼ਰ ਕੀਤੀਆਂ ਸੀ। ਜਦੋਂ ਪਿੱਛੇ ਵੀ ਦੱਸ ਰਿਹਾ, ਜਦੋਂ ਧੀਰਮਲ ਗੁਰੂ ਬਣਨਾ ਚਾਹੁੰਦਾ ਸੀ ਉਦੋਂ ਵੀ ਸਿੰਘਾਂ ਨੇ ਹੱਥ ਦਿਖਾ ਲਏ। ਮੌਜੂਦਾ ਸਮਾਂ ਵਿੱਚ ਹੋਇਆ, ਪਰ ਅਕਾਲ ਤਖਤ ਦੇ ਜਥੇਦਾਰ ਨੇ ਹੁਕਮ ਕਰਨਾ ਹੁੰਦਾ ਲਾਗੂ ਕਰਾਉਣ ਵਾਸਤੇ ਸ਼੍ਰੋਮਣੀ ਕਮੇਟੀ ਦਾ ਸਿੰਘਾਂ ਦਾ ਫਰਜ਼ ਚਾਹੀਦਾ, ਪਰ ਅਸੀਂ ਉਹ ਫਰਜ਼ ਨਹੀਂ ਨਿਭਾਇਆ। ਜਿੱਦਾਂ ਕਿ ਬਾਬਾ ਬਲਬੀਰ ਸਿੰਘ ਨੇ ਕਿਹਾ ਵੀ ਅਸੀਂ ਅਕਾਲ ਤਖਤ ਦੇ ਜਥੇਦਾਰ ਨਾਲ ਖੜੇ ਹਾਂ, ਕੀ ਤੁਸੀਂ ਅਕਾਲ ਤਖਤ ਦੇ ਰਘਬੀਰ ਸਿੰਘ ਨਾਲ ਖੜੇ ਆ ਤੇ ਤੁਸੀਂ ਹਰਪ੍ਰੀਤ ਸਿੰਘ ਨਾਲ ਨਹੀਂ ਖੜੇ?
ਹਰਪ੍ਰੀਤ ਸਿੰਘ ਨੂੰ ਜਲੀਲ ਕਰਤਾ, ਬਾਬਾ ਉਹਨੂੰ ਸਨਮਾਨ ਮਿਲ ਰਿਹਾ, ਕੋਈ ਦਿੱਲੀ 'ਚੋਂ ਸਨਮਾਨ ਕਰਦਾ, ਕੋਈ ਕਿਤੇ ਸਨਮਾਨ ਕਰਦਾ, ਉਹ ਸਨਮਾਨ ਦੀ ਕੋਈ ਵੈਲਿਊ ਨਹੀਂ ਹੈਗੀ। ਮੈਂ ਸਨਮਾਨ ਕਰ ਰਿਹਾ ਉਹਨੂੰ ਪੁੱਛਣਾ, ਸਨਮਾਨ ਭਾਵੇਂ ਘੱਟ ਕਰ ਲੈਂਦਾ, ਜਿੱਦਣ ਇਹਨੂੰ ਸਸਪੈਂਡ ਕੀਤਾ ਸੀ ਤੁਸੀਂ ਇਕੱਠੇ ਹੋ ਕੇ ਜਾਂਦੇ, ਕੀ ਕਸੂਰ ਆ? ਬੇਬੁਨਿਆਦ ਗਲਤ ਇਲਜ਼ਾਮ ਲਾ ਲਾ ਕੇ ਉਹਨੂੰ ਸਸਪੈਂਡ ਕੀਤਾ। ਜਦੋਂ ਜਿਸ ਦਿਨ ਸਸਪੈਂਡ ਕਰਨਾ ਸੀ ਉਹ ਗੇਟਾਂ ਥਾਣੀ ਲੰਘ ਕੇ ਗਏ ਸੀ, ਮੂਹਰੇ ਖੜੇ ਹੋ ਜਾਂਦੇ, ਕਰੋ ਸਸਪੈਂਡ, ਦਬਕਾ ਮਾਰਦੇ, ਲੰਘਣਾ ਤਾਂ ਗੇਟਾਂ ਥਾਣੀ ਆ, ਐਕਸ਼ਨ ਕਰਕੇ ਦਿਖਾਲਦੇ, ਕੌਣ ਹੁੰਦਾ ਤੁਸੀਂ ਕੱਢਣੇ ਵਾਲੇ? ਇਹ ਜਿਹੜੀਆਂ ਜਦੋਂ ਅਸੀਂ ਕਮਜ਼ੋਰੀਆਂ ਦਿਖਾਲੀਆਂ, ਕਿਉਂ ਗਿਆਨੀ ਰਘਬੀਰ ਸਿੰਘ ਨੇ ਮੁੜ ਕੇ, ਮੈਂ ਗਿਆਨੀ ਰਘਬੀਰ ਸਿੰਘ ਦਾ ਸਤਿਕਾਰ ਕਰਦਾ, ਅੱਜ ਵੀ ਸਤਿਕਾਰ ਕਰਦਾ, ਪਹਿਲਾਂ ਵੀ ਸਤਿਕਾਰ ਕਰਦੇ, ਪਰ ਜੇ ਅਸੀਂ ਉਹਨੂੰ ਸਵਾਲ ਪੁੱਛਦੇ ਹਾਂ, ਸਾਨੂੰ ਸਵਾਲ ਪੁੱਛਣੇ ਚਾਹੀਦੇ ਆ। ਵਿਸ਼ੇਸ਼ ਤੌਰ ਤੇ ਪੰਜ ਪੰਜ ਪਿਆਰੇ ਪੁੱਛ ਸਕਦੇ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਪਿਛਲੇ ਸਮੇਂ ਵਿੱਚ ਜਦੋਂ ਗਿਆਨੀ ਗੁਰਬਚਨ ਸਿੰਘ ਨੇ ਸੌਦੇ ਸਾਧ ਨੂੰ ਮਾਫ ਕੀਤਾ ਸੀ, ਉਦੋਂ ਦੇ ਮੌਜੂਦਾ ਪੰਜ ਪਿਆਰੇ ਜਿਹੜੇ ਸੀ ਉਹਨੇ ਕਿੰਨੀ ਜੁਰਤ ਦਿਖਾ ਲਈ। ਪੰਜ ਪਿਆਰਿਆਂ ਨੇ ਜਥੇਦਾਰ ਨੂੰ ਤਲਬ ਕੀਤਾ ਸੀ, ਪਰ ਉਹਨਾਂ ਦਾ ਕੀ ਹਾਲ ਕੀਤਾ? ਇਹ ਧੀਰ ਮੱਲੀਆਂ ਨੇ, ਇਹ ਉਦੋਂ ਤੋਂ ਵਿਗੜੇ ਹੋਏ ਬੰਦੇ ਨਹੀਂ ਬਣ ਰਹੇ। ਇਸ ਕਰਕੇ ਆਹ ਜਿਹੜੀ ਬਾਬੇ ਬਲਵੀਰ ਸਿੰਘ ਨੇ ਗੱਲ ਕਹੀ ਆ, ਇਹ ਗਿਆਨੀ ਹਰਪ੍ਰੀਤ ਸਿੰਘ ਵੇਲੇ ਕਾਹਤੇ ਨਹੀਂ ਕਹੀ? ਜੇ ਤੁਸੀਂ ਕਿਹਾ ਹੁੰਦਾ, ਉਹਨੂੰ ਬਹਾਲ ਕੀਤਾ ਹੁੰਦਾ, ਅੱਜ ਪੰਜ ਸਿੰਘ ਸਿੰਘ ਮੀਟਿੰਗ ਸਾਦੇ। ਹੁਣ ਗਿਆਨੀ ਬਾਬਾ ਬਲਵੀਰ ਸਿੰਘ ਜੀ ਕਹਿ ਗਏ ਵੀ ਇਹਨਾਂ ਨੂੰ ਛੇਕੋ, ਕੌਣ ਛੇਕੂਗਾ? ਜਿਹੜਾ ਜਗਤਾਰ ਸਿੰਘ ਨਵਾਂ ਸਿੰਘ ਸਾਹਿਬ ਲਾਇਆ ਉਹ ਨਾਲ ਖੜੂਗਾ, ਸੁਲਤਾਨ ਸਿੰਘ ਖੜੂਗਾ, ਗ੍ਰੰਥੀ ਖੜਨਗੇ। ਜਿਹਨੇ ਜਿਹੜਾ ਕੁਝ ਕਰ ਸਕਦਾ ਸੀ, ਸਾਨੂੰ ਪਤਾ ਸੀ ਵੀ ਇਹ ਗਿਆਨੀ ਹਰਪ੍ਰੀਤ ਸਿੰਘ ਇਹ ਕੁਝ ਕਰ ਸਕਦਾ, ਅਸੀਂ ਉਹਨਾਂ ਖੜੇ ਨਹੀਂ, ਅਸੀਂ ਉਹਨੂੰ ਜਲੀਲ ਕਰਕੇ ਘਰ ਤੋਰ ਦਿੱਤਾ। ਜਿਵੇਂ ਕਿ ਇੱਥੇ ਇੰਗਲੈਂਡ ਦੇ ਵਿੱਚ ਬੜਾ ਵੱਡਾ ਇਕੱਠ ਹੋਇਆ 2 ਦਸੰਬਰ ਨੂੰ, ਉਹਨੇ ਬਹੁਤ ਚੰਗੇ ਫੈਸਲੇ ਲਏ, ਚੰਗਾ ਪੰਥ ਇਕੱਠ ਹੋਇਆ ਸੀ, ਬੜੀ ਚੰਗੀ ਗੱਲ ਆ। ਉਹਨੇ ਕਾਫੀ ਮਤੇ ਪਾਏ ਆ, ਪਰ ਉਹ ਇੰਗਲੈਂਡ ਦੀਆਂ ਸੰਗਤਾਂ ਨੇ ਮਤਾ ਪਾਇਆ ਬਈ ਗਿਆਨੀ ਹਰਪ੍ਰੀਤ ਸਿੰਘ ਨੂੰ ਮੁੜ ਕੇ ਬਹਾਲ ਕੀਤਾ ਜਾਵੇ। ਬਾਬਾ ਬਲਵੀਰ ਸਿੰਘ ਜੀ ਜਿਹੜਾ ਉੱਥੇ ਗਏ ਆ, ਅਸੀਂ ਡਟ ਕੇ ਖੜੇ ਜਥੇਦਾਰ ਨਾਲ, ਕਿਉਂ ਨਹੀਂ ਉੱਥੇ ਠੋਕ ਵਜਾਏ ਕਿਹਾ ਗਿਆਨੀ ਹਰਪ੍ਰੀਤ ਸਿੰਘ ਨੂੰ ਬਹਾਲ ਕੀਤਾ ਜਾਵੇ? ਜਿੰਨੀਆਂ ਜਥੇਬੰਦੀਆਂ 2 ਦਸੰਬਰ ਦੇ ਫੈਸਲੇ ਨੂੰ ਇਨ ਬਿਨ ਇਨ ਬਿਨ ਉੱਥੇ ਜਾ ਕੇ ਕਹਿ ਰਹੀਆਂ, ਕਿ ਉਹ ਕਹਿੰਦੀਆਂ ਵੀ ਲਿਆ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਲਿਆ ਜਾਵੇ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਤਖਤ ਬੈਠੇ, ਤਖਤ ਦੇ ਕੇ ਲਾਇਕ, ਉਹਨੇ ਪਹਿਲਾਂ ਮਿਹਨਤ ਕੀਤੀ ਸੀ, ਉਹਦਾ ਬੇਸ ਸੀ, ਉਹ ਸਟਰੋਂਗ ਸੀ, ਉਹ ਸੱਚਾ ਸੁੱਚਾ ਗੁਰਸਿੱਖ ਸੀ, ਉਹਦੇ ਨਾਲ ਇਹਨਾਂ ਨੇ ਸਾਥ ਦਿੱਤਾ, ਇੰਨਾ ਵੱਡਾ ਫੈਸਲਾ ਹੋ ਗਿਆ। ਜਦ ਅਸੀਂ ਉਹਨੂੰ ਕੱਢ ਦਿੱਤਾ, ਉਹਦੇ ਨਾਲ ਖੜੇ ਨਹੀਂ ਕੀ ਹੋਏ। ਅਸੀਂ ਬਾਰ-ਬਾਰ ਵੋਟਾਂ ਪਾਈਆਂ, ਬਾਰ-ਬਾਰ ਵੀਡੀਓ ਪਾਈਆਂ, ਕਿਸੇ ਨੇ ਨਹੀਂ ਸੁਣੀ। ਉਹਨੂੰ ਜੇ ਬਹਾਲ ਨਹੀਂ ਕੀਤਾ, ਅੱਜ ਸਾਡਾ ਹਾਲਾਤ ਇਹ ਹੋ ਗਿਆ। ਇਹ ਕੋਈ ਵਧੀਆ ਗੱਲ ਥੋੜ੍ਹਾ ਆ। ਉਹਦੀ ਕਿਹਾ ਵੀ ਅਸੀਂ 18 ਤਰੀਕ ਨੂੰ ਕਮੇਟੀ ਚੁਣਨੀ ਹੈ, ਮੈਂਬਰ ਭਰਤੀ ਸ਼ੁਰੂ ਕਰਨੀ ਆ। ਦੂਜੇ ਕਹਿੰਦੇ ਅਸੀਂ ਮੰਨਦੇ ਨਹੀਂ, ਪਰ ਉਹ ਵਿੱਚ ਇਹ ਵੀ ਕਹੀ ਜਾ ਰਹੇ ਆ ਵੀ ਸਾਨੂੰ ਗਿਆਨੀ ਰਘਬੀਰ ਸਿੰਘ ਨੇ ਕਿਹਾ ਤੁਸੀਂ ਸਹੀ ਕੰਮ ਕਰ ਰਹੇ ਆ, ਅਗਲੇ ਦਾਅਵਾ ਕਰਦੇ ਆ। ਹੋਇਆ ਕੀ, ਫੁੱਟ ਪੈ ਗਈ। ਹੁਣ ਛੇਕਣ ਦੀਆਂ ਗੱਲਾਂ ਕਿਹਨੂੰ ਕਿਹਨੂੰ ਤੁਸੀਂ ਛੇਕੀ ਜਾਓਗੇ? ਇਹ ਛੇਕਣਾ ਜਿੱਦਾਂ ਬਾਬਾ ਬਲਵੀਰ ਸਿੰਘ ਤਾਂ ਕਹਿ ਦਿੱਤਾ, ਛੇਕਣਾ ਇੰਨਾ ਸੌਖਾ ਤਾਂ ਹੈ ਨਹੀਂ। ਜਿਨ੍ਹਾਂ ਨੇ ਆਹ ਫੈਸਲਾ ਸੁਣਾਇਆ ਸੀ ਉਹਦਾ ਦੇਖੋ ਕੀ ਹਾਲ ਆ। ਅੱਜ ਰਘਬੀਰ ਸਿੰਘ ਛੇਕੂਗਾ, ਇਹਦਾ ਹਾਲ ਕਰਨਗੇ। ਸਾਡੇ ਕੋਲ ਇੰਨਾ ਸਟਰੋਂਗ ਤਾਂ ਕੋਈ ਸਿਸਟਮ ਤਾਂ ਸਾਡੇ ਕੋਲ ਹੈ ਨਹੀਂ। ਇਸ ਕਰਕੇ ਸਾਨੂੰ ਸੋਚ ਸਮਝ ਕੇ ਕੰਮ ਲੈਣਾ ਚਾਹੀਦਾ ਆ। ਜਿਹੜਾ ਅਸੀਂ ਦੌਰ ਸ਼ੁਰੂ ਕੀਤਾ ਹੈ ਨਾ, ਇਹਦੇ ਵਿੱਚ ਅਸੀਂ ਰੁਲ ਗਏ। ਹੁਣ ਉਹ ਜਿਹੜਾ ਪੰਜ ਮੈਂਬਰੀ ਕਮੇਟੀ ਆ, ਕਿੱਦਾਂ ਚੋਣ ਕਰੂਗੀ, ਠੀਕ ਆ, ਵਧੀਆ ਵੀ ਹੋ ਸਕਦੀ ਆ, ਪਰ ਜਿਹੜਾ ਸਾਡਾ ਦਫਾੜ ਪੈ ਗਿਆ, ਪਿੰਡਾਂ 'ਚ ਜਾਣਗੇ ਉਹ ਗੁੰਡਾ, ਉਹ ਨਾ ਗੁੰਡਾਗਰਦੀ ਪੂਰੀ ਆ। ਸਾਡੇ ਕੋਲ ਇੰਨੇ ਬੰਦੇ ਸਟਰੋਂਗ ਹੈ ਨਹੀਂ। ਤੁਹਾਡੇ ਸਾਹਮਣੇ ਸ਼ਰੇਆਮ ਉਹ ਧੀਰ ਮੱਲੀਆਂ ਦੀ ਆ ਕੀ ਆ ਜਿਹੜਾ ਕੀ ਆ ਜੀ ਜੀਤ, ਉਹਨੂੰ ਕੀ ਬਿਰਕ ਕਹਿੰਦੇ ਆ, ਸ਼ਰੇਆਮ ਉਹਨਾਂ ਨੇ ਇਲਜ਼ਾਮ ਲਾਇਆ, ਸ਼ਰੇਆਮ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ, ਆਪਾਂ ਕੁਝ ਨਹੀਂ ਕਰ ਸਕੇ। ਤੇ ਜੇ ਕੱਲ੍ਹ ਨੂੰ ਰਘਬੀਰ ਸਿੰਘ ਨੂੰ ਕੱਢਣਗੇ, ਫੇਰ ਆਪਾਂ ਕੀ ਕਰ ਲਵਾਂਗੇ? ਆਪਣਾ ਪਹਿਲਾਂ ਇਹ ਤਾਂ ਦੇਖੋ, ਆਪਾਂ ਮਤੇ ਪਾਈ ਜਾਂਦੇ ਆ, ਟਾਹਰਾਂ ਮਾਰੀ ਜਾਂਦੇ ਆ, ਖੜਦੇ ਆਪਾਂ ਹੈ ਨਾਲ ਹੈ ਨਹੀਂ। ਇਹ ਇਸ ਕਰਕੇ ਅਸੀਂ ਬਹੁਤ ਵੱਡੀ ਗਲਤੀ ਕੀਤੀ ਆ ਜਿਹੜੀ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਪਿੱਛੇ ਹਟਾਉਣ ਵਿੱਚ ਸਾਡੇ ਸਾਹ ਵਿਵਾਦ ਹੋ ਸਕਦੇ ਆ। ਇਸ ਕਰਕੇ ਅਸੀਂ ਪੂਰਾ ਪਹਿਰਾ ਨਹੀਂ ਦੇ ਸਕੇ, ਹੈ ਕਿ ਨਹੀਂ? ਅਸੀਂ ਜੇ ਜਿੱਦਾਂ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਪਹਿਲਾਂ ਕਹਿ ਦਿੱਤਾ ਸੀ ਮੈਂ ਫੈਸਲਾ ਕਰਾਉਣਾ, ਪਰ ਮੇਰੇ ਮਗਰ ਕਿਸੇ ਨੇ ਖੜਨਾ ਨਹੀਂ, ਹੈ ਕਿ ਨਹੀਂ? ਇਸ ਕਰਕੇ ਉਹ ਖੜੇ ਨਹੀਂ। ਜਦੋਂ ਉਹਨੂੰ ਰਿਜ਼ਾਈਨ ਕੀਤਾ ਸੀ, ਸਾਰੇ ਚਲੇ ਗਏ ਉੱਥੇ, ਜਦੋਂ ਉਹਨੂੰ ਕੱਢਣ ਲੱਗੇ ਕੋਈ ਵੀ ਨਹੀਂ ਗਿਆ। ਇਸ ਕਰਕੇ ਇਹ ਸਾਡੇ ਵਾਸਤੇ ਮਾੜੀ ਗੱਲ ਆ। ਤੇ ਸਾਨੂੰ ਇਹਦੇ ਬਾਰੇ ਕੋਈ ਜੋ ਅਕਾਲ ਜਿਹੜਾ ਹੁਣ ਰੌਲਾ ਪੈ ਰਿਹਾ ਅਕਾਲੀ ਦਲ ਦਾ ਵੀ, ਭਾਵੇਂ ਉਹ ਕਹਿੰਦੇ ਚੋਣਾਂ ਕਰਨੀਆਂ ਜਾਂ ਛੇਕਣੇ ਦੀ ਗੱਲ, ਜਿੰਨਾ ਚਿਰ ਪੰਜ ਸਿੰਘ ਸਾਹਿਬ ਸਾਡੇ ਸਟਰੋਂਗ ਪੰਜ ਜਥੇਦਾਰ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋ ਕੇ ਕੋਈ ਫੈਸਲਾ ਕਦਮ ਨਹੀਂ ਚੱਕਦੇ, ਇਹ ਸ਼ਾਂਤੀ ਨਹੀਂ ਹੋਣੀ, ਇਹ ਬਾਤ ਬਾਤ ਵਧੀ ਜਾਣਾ। ਉਹ ਹੈ ਕਿ ਨਹੀਂ, ਸਾਡੇ ਕੋਲ ਇੰਨੀ ਗੱਲਬਾਤ ਹੈ ਨਹੀਂ ਗੀ।
ਸਾਡੇ ਜਿਹੜੇ ਰਹਿਬਰ ਨੇ, ਅਕਾਲ ਪੁਰਖ ਨੇ, ਸੱਚੇ ਪਾਤਸ਼ਾਹ ਜੀ, ਸੋ ਉਹਨਾਂ ਦੇ ਤਖਤ ਨੇ ਸ਼੍ਰੀ ਅਕਾਲ ਤਖਤ ਸਾਹਿਬ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਇਸ ਮਹਾਨ ਤਖਤ ਦੀ, ਅਕਾਲ ਦੇ ਉਸ ਤਖਤ ਦੀ ਜਿਹੜੀ ਹੈ ਸਥਾਪਨਾ ਕੀਤੀ ਸੀ। ਇਸ ਤਖਤ ਦੀ ਮਹਾਨਤਾ ਬਹੁਤ ਹੀ ਜ਼ਿਆਦਾ ਹੈ, ਬਹੁਤ ਹੀ ਪਵਿੱਤਰ ਹੈ ਤੇ ਬਹੁਤ ਹੀ ਵੱਡੀ ਹੈ। ਨਾਲ ਦੀ ਨਾਲ ਇਹ ਵੀ ਦੁਨੀਆ ਨੂੰ ਵੀ ਪਤਾ ਕਿ ਇਸ ਵੇਲੇ ਜਿਹੜੇ ਉੱਥੋਂ ਦੇ ਸਰਬਰਾਹ ਨੇ, ਉਹ ਨੇ ਗਿਆਨੀ ਰਘੁਵੀਰ ਸਿੰਘ ਜੀ, ਯਾਨੀ ਕਿ ਜਥੇਦਾਰ ਗਿਆਨੀ ਰਘੁਵੀਰ ਸਿੰਘ ਜੀ। ਸੋ ਇਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਇਨ ਬਿਨ ਛਿੰਨ ਐਦਾਂ ਦੇ ਜਿਹੜੇ ਲਫ਼ਜ਼ ਨੇ, ਮੈਂ ਬੋਲ ਨਹੀਂ ਸਕਦਾ, ਜਿਹੜਾ ਸੋਸ਼ਲ ਮੀਡੀਆ ਤੇ ਇੱਕ ਵਿਸ਼ੇਸ਼ ਦਲ ਦੇ IT wing ਨੇ ਇਹਨਾਂ ਦੇ ਕਿਰਦਾਰ ਕੁਸ਼ੀ ਕਰਨ ਲਈ ਇਹਨਾਂ ਦੇ ਜਿਹੜੇ ਉਹ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਤਾਰੀਖ ਨੂੰ, 2 ਦਸੰਬਰ ਨੂੰ ਹੋਏ ਸੀ ਨਾ, ਉਹਨਾਂ ਦਾ ਮਜ਼ਾਕ ਇਦਾਂ ਦਾ ਉਡਾਇਆ ਗਿਆ, ਜਿਹਦਾ ਫਰਜ਼ ਬਣਦਾ ਸੀਗਾ ਸਿੱਖ ਪੰਥ ਦਾ ਵੀ, ਖਾਸ ਕਰਕੇ SGPC ਦਾ ਵੀ, ਜਿਨ੍ਹਾਂ ਨੂੰ ਪਤਾ ਕਿ ਸਾਡੇ ਸਰਬਰਾਹ ਨੇ ਸ੍ਰੀ ਅਕਾਲ ਤਖਤ ਸਾਹਿਬ, ਸੋ ਇਹਨਾਂ ਦੀ ਸ਼ਾਨ ਦੇ ਵਿੱਚ ਗੁਸਤਾਖੀ ਕਰਨ ਵਾਲੇ ਇਹਨਾਂ ਲੋਕਾਂ ਦੀ ਸ਼ਨਾਖਤ ਕਰਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਂਦੀ। ਤੇ ਤੁਹਾਡੀ ਜਾਣਕਾਰੀ ਵਾਸਤੇ ਮੈਂ ਦੱਸ ਦਿਆਂ ਕਿ ਜਥੇਦਾਰ ਸਾਹਿਬ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਬੜਾ ਦਬਾਅ ਪਾਇਆ ਜਾ ਰਿਹਾ ਔਰ ਉਹਨਾਂ ਦੇ ਇਨ ਬਿਨ ਛਿਨ ਐਦਾਂ ਤਾਂ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਜੀ, ਬੜੀ ਹੀ ਸਖਤ ਟਿੱਪਣੀਆਂ ਉਹਨਾਂ ਦੇ ਉੱਤੇ, ਇਤਰਾਜ਼ਯੋਗ ਟਿੱਪਣੀਆਂ ਕੋਈ ਹੋਰ ਨਹੀਂ ਕਰ ਰਿਹਾ, ਕੁਝ ਐਸੇ ਦਲ ਹੀ ਕਰ ਰਹੇ ਨੇ ਜਿਹੜੇ ਦਲ ਕਹਿੰਦੇ ਤੇ ਨੇ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ ਤੇ ਸਾਡਾ ਦਲ ਹੀ ਜਿਹੜਾ ਮੇਨ ਹੈ, ਪਰ ਉਹਨਾਂ ਦੇ ਹੀ ਜਿਹੜੇ IT wing ਦੇ ਲੋਕ ਨੇ, ਉਹਨਾਂ ਨੇ ਇੱਕ ਅਜੀਬ ਜਿਹੀ ਜੰਗ ਛੇੜੀ ਹੋਈ।
ਜਿਹੜੀ ਤੁਸੀਂ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੂੰ ਉਹ ਤੇ ਕੇਸ ਕਰਨਾ ਚਾਹੀਦਾ ਸੀ, ਜਿਹੜੀ ਸ਼੍ਰੋਮਣੀ ਕਮੇਟੀ ਖੁਦ ਸਿੰਘ ਸਾਹਿਬਾਂ ਨੂੰ ਜਲੀਲ ਕਰਕੇ ਘਰ ਨੂੰ ਤੋਰ ਰਹੀ ਆ, ਜਿਹੜੀ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ 14 ਦੇ 14 ਮੈਂਬਰ ਆ, ਦੋ ਇਹਨਾਂ ਨੇ ਆਪਣੇ ਫਿੱਟ ਕੀਤੇ ਵਾ, ਉਹਦੇ ਵਿੱਚ ਉਹਦਾ ਜੁੰਡਲੀ ਸਾਰੀ ਉਹਨਾਂ ਦੀ ਇਕੱਠੀ ਹੋਈ ਵਾ, ਤੁਸੀਂ ਉਹਨਾਂ ਦੇ ਕੋਲ ਆਸ ਨਾ ਰੱਖੋ, ਉਹ ਤਾਂ ਖੁਦ ਕਰਾਉਣੇ ਵਾਲੇ ਆ। ਇਹਦੇ ਵਿੱਚ ਇਹ ਆ ਜਿਹੜੇ IT cell ਵਾਲੇ ਆ, ਇਹ ਤਾਂ ਖਾਲਸਾ ਪੰਥ ਨੂੰ, ਸਿੰਘਾਂ ਨੂੰ ਤਕੜੇ ਹੋਣਾ ਪੈਣਾ, ਤਕੜੇ ਹੋ ਕੇ ਉਹਨਾਂ ਨੂੰ ਘੇਰ ਕੇ ਉਹਨਾਂ ਦੀ ਛਿੱਤਰ ਪਰੇਡ ਕਰਨੀ ਚਾਹੀਦੀ ਆ। ਕੌਣ ਹੁੰਦੇ ਤੁਸੀਂ? ਪਰ ਜਿੰਨਾ ਚਿਰ ਤੁਸੀਂ ਆਪਣੇ ਹੱਥ, ਜਿੱਦਾਂ ਉਹ ਬਾਬਾ ਬਲਵੀਰ ਸਿੰਘ ਜੀ ਉੱਥੇ ਕਹਿ ਕੇ ਚੱਲ ਗਏ, ਇਹ ਤਾਂ ਕਹਿਣ ਨਾਲ ਨਹੀਂ ਸਰਨਾ, ਹੈ ਕਿ ਨਹੀਂ? ਇਹ ਗੱਲਾਂ ਨਹੀਂ ਉਹਨਾਂ ਨੂੰ, ਇਹ ਤਕੜੇ ਹੋ ਗਏ ਕਿਉਂ ਅਸੀਂ ਸ਼ੁਰੂਆਤ ਗਲਤ ਕਰ ਲਈ ਆ। ਇਹ ਜਿਹੜੀਆਂ ਗੱਲਾਂ ਹੁੰਦੀਆਂ ਨਾ, ਅੱਜ ਕੱਲ੍ਹ ਮੀਡੀਆ ਦਾ ਸਮਾਂ, ਮੀਡੀਆ ਨੂੰ ਜਵਾਬ ਦੇਣ ਵਾਸਤੇ ਮੀਡੀਆ ਤੇ ਜਿਹੜਾ ਬੋਲ ਸਕਦਾ ਉਹੀ ਜਵਾਬ ਦੇ ਸਕਦਾ। ਇਹਨਾਂ ਨੂੰ ਜਵਾਬ ਦੇਣ ਵਾਸਤੇ ਸੀ ਸਾਡੇ ਕੋਲ ਗਿਆਨੀ ਹਰਪ੍ਰੀਤ ਸਿੰਘ, ਉਹ ਹਾਜ਼ਰ ਜਵਾਬ ਦਿੰਦਾ ਸੀ, ਮੌਕੇ ਦੇ ਨਾਲ ਦੀ ਨਾਲ ਜਵਾਬ ਦੇਈ ਜਾਂਦਾ ਸੀ। ਜਿੱਦਾਂ ਕਲੇਰਾ ਬਕਵਾਸ ਜਿਹਾ ਮਾਰੀ ਜਾਂਦਾ, ਚੀਮਾ ਮਾਰੀ ਜਾਂਦਾ। ਜਿੰਨਾ ਚਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ ਨਹੀਂ, ਓਨਾ ਚਿਰ ਇਹਨਾਂ ਨੇ ਇਦਾਂ ਦਾ ਕੋਈ ਮਸਲਾ ਨਹੀਂ ਛੇੜਿਆ। ਜਦੋਂ ਪਾਸੇ ਕਰਤਾ, ਅੱਜ ਉਹ ਚੈਲੰਜ ਕਰਦੇ ਆ, ਕਦੀ ਕੁਛ ਕਹੀ ਜਾਂਦੇ, ਕਦੀ ਕੁਛ ਕਹਿੰਦੇ, ਕਹੀ ਜਾਓ, ਪਰ ਕੌਮ ਨੂੰ ਇਕੱਤਰ ਹੋਣੀ ਚਾਹੀਦੀ ਆ। ਜਿਹੜਾ ਇੱਕ ਅਸੀਂ ਕਹਿੰਦੇ ਆ ਨਾ ਵੀ ਸਰਬੱਤ ਖਾਲਸਾ ਕਰਕੇ ਅਸੀਂ ਜਥੇਦਾਰ ਚੁਣ ਲਈਏ, ਸਰਬੱਤ ਖਾਲਸਾ ਬਾਰ-ਬਾਰ ਨਾ ਆ ਰਿਹਾ, ਉਹ ਇਦਾਂ ਨਹੀਂ ਹੁੰਦੀ ਹੁੰਦੀ। ਸਾਡੇ ਹਾਲਾਤ ਆ, ਕਿੰਨੀ ਸਾਡੇ ਚ ਫੁੱਟ ਪਈ ਹੋਆ, ਇੱਕ ਨੇ ਜਥੇਦਾਰ ਆਹ ਬਣਾਤਾ, ਦੂਜੇ ਨੇ ਆਹ ਬਣਾਤਾ, ਸਾਨੂੰ ਪਹਿਲਾਂ ਪੂਰਾ ਸਿਸਟਮ ਬਣਾਉਣਾ ਪੈਣਾ। ਇਹਦੇ ਵਾਲੇ ਪੂਰੇ ਪੂਰੇ ਦੁਨੀਆ ਦੇ ਵਿੱਚੋਂ ਸਾਨੂੰ ਸਿੱਖ ਇਕੱਤਰ ਕਰਨੇ ਪੈਣੇ ਆ। ਇਸ ਕਰਕੇ ਇਹ ਜਿਹੜਾ ਮਸਲਾ ਛਿੜ ਗਿਆ ਇੰਨਾ ਵਧੀਆ ਨਹੀਂ ਹੈਗਾ, ਇਹ ਤੇ ਬਹੁਤੇ ਖੁਸ਼ ਨਾ ਹੋਵੇ, ਸਾਨੂੰ ਸਿੰਸੀਅਰ ਲੈਣਾ ਚਾਹੀਦਾ, ਅਕਾਲ ਤਖਤ ਨਾਲ ਖੜਨਾ ਚਾਹੀਦਾ। ਪਰ ਅਫਸੋਸ ਇਸ ਗੱਲ ਦੀ ਆ, ਗੱਲ ਦਾ ਆ ਵੀ ਜਿਹੜਾ ਉਹ ਗਿਆਨੀ ਰਘਵੀਰ ਸਿੰਘ ਆ, ਠੀਕ ਹੈ ਬਿਆਨ ਉਹਨੇ ਕੀਤੇ ਆ, ਪਰ ਉਹ ਇੰਨਾ ਉਹਨਾਂ ਦਾ ਐਕਸਪੀਰੀਅੰਸ ਜਿੱਥੋਂ ਤੱਕ ਮੈਨੂੰ ਨੌਲੇਜ ਆ ਨਹੀਂ ਕਿ ਉਹ ਮੌਕੇ ਤੇ ਜਵਾਬ ਨਹੀਂ ਦੇ ਰਿਹਾ। ਮੌਕੇ ਤੇ ਜਦੋਂ ਉਹਨਾਂ ਨੇ ਭਰਤੀ ਸ਼ੁਰੂ ਕੀਤੀ ਸੀ, ਉਸੇ ਦਿਨ ਕਹਿਣਾ ਵੀ ਤੁਹਾਡੀ ਭਰਤੀ ਰੱਦ ਕਰਦੇ ਆ, ਕਿਉਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ, ਉਹ ਵੀ ਦੋਗਲੀ ਨੀਤੀ ਖੇਲ ਗਿਆ।
ਅਜੇ ਰੱਦ ਲਫ਼ਜ਼ ਤੇ ਅਜੇ ਤੱਕ ਨਹੀਂ ਉਹਨਾਂ ਨੇ ਵਰਤਿਆ। ਇਸ ਤੋਂ ਪਹਿਲਾਂ ਵੀ ਜਿਹੜੀ ਆ ਪ੍ਰਵਾਨਗੀ ਦੀ ਗੱਲ ਕੀਤੀ ਸੀ।
ਕਿਉਂ ਨਹੀਂ ਜਿਹੜੀ ਆਹ ਉਹਦੀ ਕਹੀ ਆ
ਹੁਣ ਇਹਦੇ ਵਿੱਚ ਕੀ ਹੈ ਕਿ ਜਦੋਂ ਉਹ ਕਹਿੰਦੇ ਨੇ ਨਾ ਕਿ 7 ਮੈਂਬਰੀ ਵੀ ਨਾਲ ਖੜੀ ਹੈ, ਕਮੇਟੀ ਹੈਗੀ ਹੈ, ਉਹ ਵੀ ਸਟੈਂਡ ਕਰਦੀ ਹੈ। ਹੁਣ ਉਹ ਕਰ ਕੀ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਇਸ ਵੇਲੇ ਮੈਂਬਰ ਨੇ, ਉਹ ਕਰ ਕੀ ਰਹੇ ਨੇ ਚੀਮਾ ਸਾਹਿਬ, ਜਿਹੜੇ ਤਾਂ ਜਥੇਦਾਰ ਸਾਹਿਬ ਦੇ ਸ਼ਬਦ ਉਹਨਾਂ ਨੂੰ ਮਾਫਕ ਬੈਠਦੇ ਨੇ, ਉਹ ਓਨੇ ਕੁ ਸ਼ਬਦ ਹੀ ਚੁੱਕ ਕੇ ਰੱਖਦੇ ਨੇ। ਜਿਹੜੇ ਉਹਨਾਂ ਨੂੰ ਲੱਗਦਾ ਮਾਫਕ ਨਹੀਂ ਤਾਂ ਬਾਕੀ ਸ਼ਬਦਾਂ ਦੇ ਉੱਤੇ ਉਹ ਗੱਲ ਹੀ ਨਹੀਂ ਕਰਦੇ। ਜਿਸ ਦਿਨ ਉਹਨਾਂ ਨੇ ਕਿਹਾ ਕਿ ਹਾਂ, ਇਹ ਗੱਲ ਦੇ ਉੱਤੇ ਵੀ ਉਹਨਾਂ ਨੇ ਕਿਹਾ ਵੀ ਬਹੁਤ ਵਧਾਈ ਹੋਵੇ, ਠੀਕ ਹੈ ਜੀ, ਭਰਤੀ ਮੁਹਿੰਮ ਜਿਹੜੀ ਹੈ ਸ਼ੁਰੂ ਹੋ ਗਈ ਹੈ, ਚੰਗੀ ਗੱਲ ਹੈ, ਇਹ ਗੱਲ ਉਹਨਾਂ ਨੇ ਜਿਹੜੀ ਕੀਤੀ ਹੈ। ਪਰ ਨਾਲ ਦੀ ਨਾਲ ਉਹਨਾਂ ਇਹ ਜਦੋਂ ਕਿਹਾ ਕਿ 7 ਮੈਂਬਰੀ ਵੀ ਨਾਲ ਸਟੈਂਡ ਕਰਦੀ ਹੈ, ਯਾਨੀ ਕਿ ਇਹਨੂੰ ਨਾਲ ਲਓ, ਇਹ 7 ਮੈਂਬਰੀ ਕਮੇਟੀ ਦੇ ਨਾਲ ਹੀ ਤੁਹਾਡੀ ਗੱਲ ਗਾਂਹ ਤੁਰਨੀ ਹੈ, ਸਭ ਜਿਹੜੇ ਸਪਸ਼ਟ ਲਫ਼ਜ਼ ਹੈ ਨਾ, ਉਹ ਕਹਿਣ ਦੇ ਵਿੱਚ ਰਘਬੀਰ ਸਿੰਘ ਜੀ ਗੁਰੇਜ਼ ਕਰ ਗਏ। ਉਹੀ ਕਾਰਨ ਹੈ ਕਿ ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਤੁਹਾਡੀ ਹੱਦ ਕਿੰਨੀ ਹੈ, ਤੁਹਾਡੇ ਹੁਕਮਾਂ ਦੀ ਹਦੂਦ ਕਿੰਨੀ ਹੈ, ਚਾਰ ਦੀਵਾਰੀ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ ਔਰ ਇਹ ਹੁਕਮ ਕਿੱਥੇ ਕਿੱਥੇ ਨੇ। ਇਹ ਨੌਬਤ ਆਈ ਹੀ ਤਾਂ ਕਿਉਂਕਿ ਖੁੱਲ੍ਹ ਕੇ ਗਿਆਨੀ ਰਘਬੀਰ ਸਿੰਘ ਜੀ ਗੱਲ ਨਹੀਂ ਕਰ ਪਾ ਰਹੇ, ਡਬਲ ਮੀਨਿੰਗ ਜੀ ਵਾਲੀ ਗੱਲ ਕਰਦੇ ਨੇ, ਦੁਬਿਧਾ ਜੀ ਵਾਲੀ ਗੱਲ ਕਰ ਰਹੇ ਨੇ। ਅਜੇ ਤੱਕ ਇੱਕ ਵੀ ਸ਼ਬਦ ਇਦਾਂ ਦਾ ਨਹੀਂ ਕਰ ਪਾ ਰਹੇ ਜਿਹੜਾ ਖੁੱਲ੍ਹ ਕੇ ਕਹਿ ਦੇਣ ਹਾਂ ਜਾਂ ਨਾ, ਜਿੱਦਾਂ ਉਹਨਾਂ ਨੇ ਉਦੋਂ 2 ਤਾਰੀਖ ਨੂੰ ਕਿਹਾ ਸੀ ਨਾ ਹਾਂ ਜਾਂ ਨਾ, ਹੁਣ ਉਹੋ ਜਿਹੀ ਗੱਲ ਨਹੀਂ ਹੋ ਰਹੀ।
ਜਿੱਦਾਂ ਜਿੱਦਣ ਨੇ ਨਾ ਭਰਤੀ ਸ਼ੁਰੂ ਕੀਤੀ ਸੀ, ਇਹਨੇ ਕਹਤਾ ਧਾਮੀ ਨੂੰ ਉੱਥੇ ਭੇਜਤਾ, ਰਾਜਸਥਾਨ 'ਚ ਭੇਜਤਾ, ਕਿਸੇ ਨੂੰ ਉੱਧਰ ਭੇਜਤਾ।
ਜੀ
ਮੈਂ ਉਦੋਂ ਹੀ ਬੋਲ ਕੇ ਵੀਡੀਓ ਪਾਈ ਸੀ, ਇਹ ਤੁਹਾਡੇ ਭਈਏ ਆ, ਨੌਕਰ ਆ, ਇਹਨਾਂ ਨੇ ਕਰਨੀ ਨਿਗਰਾਨੀ। ਇਹਨਾਂ ਦੇ ਨਿਗਰਾਨੀ, ਇਹ ਜਿਹੜਾ ਨਿਗਰਾਨੀ ਹੁੰਦਾ, ਜਿਹੜਾ ਪ੍ਰੋਫੈਸਰ ਹੁੰਦਾ ਉਹ ਤੇ ਨਿਗਰਾਨੀ ਕਰਦਾ ਹੁੰਦਾ, ਪ੍ਰਿੰਸੀਪਲ ਦਾ ਹੁੰਦਾ ਟੀਚਰਾਂ ਤੇ ਨਿਗਰਾਨੀ ਕਰਨੀ। ਇਹਨਾਂ ਨੇ ਨਿਗਰਾਨੀ ਕਰਨੀ ਸੀ, ਚੈੱਕ ਕਰਨਾ ਸੀ, ਉਹ ਤਾਂ ਭਈਏ ਬਣਾ ਕੇ ਤੋਰ ਤੇ ਉਹਨੀ ਮੁੜ ਕੇ ਲਿਆ ਕੇ ਇੱਕ ਆਪਣੀ ਜਿਹੜੀ ਕਾਰਜਕਾਰੀ ਕਮੇਟੀ ਸੀ ਉਹ ਮੋਹਰੇ ਲਾ ਲਈ।
ਜੀ ਜੀ
ਪਰ ਅਫਸੋਸ ਉੱਥੇ ਮੈਂ ਲਿਆਣਾ ਮੁੜ ਕੇ ਗੱਲ ਲਿਆਵਾਂ, ਗੱਲ ਇਹ ਸੀ ਇਹਨਾਂ ਨੂੰ ਪੁੱਛਣ ਵਾਲਾ ਕੋਈ ਹੈ ਨਹੀਂ ਸੀ। ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਉਸ ਗੱਲਾਂ ਤੇ ਪੂਰਾ ਪਹਿਰਾ ਨਹੀਂ ਦੇ ਸਕੇ, ਉਹ ਚਾਮਲੇ ਚੜ੍ਹ ਗਏ। ਜਿਹੜਾ ਤੁਹਾਨੂੰ ਡਰ ਸੀ, ਉਹਨਾਂ ਨੂੰ ਡਰ ਸੀ ਵੀ ਸਾਨੂੰ ਜਿਹੜਾ ਸਿੰਘ ਸਾਹਿਬ ਤੋਂ ਗਿਆਨੀ ਹਰਪ੍ਰੀਤ ਸਿੰਘ ਤੋਂ ਡਰ ਸੀ, ਉਹਨੂੰ ਦਵਾ ਲਿਆ। ਦਵਾਉਂਦੇ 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 ਉਹਨੂੰ ਪਾਸੇ ਕਰਤਾ। ਪਾਸੇ ਕਰਕੇ ਨਾਲ ਹੀ ਧਾਮੀ ਵੀ ਪਿੱਛੇ ਹਟ ਗਿਆ। ਉਹ ਅੱਜ ਦਾਅਵੇ ਕਰਦੇ ਆ, ਅਖੇ ਉਹ ਚੀਮਾ ਕੱਲ੍ਹ ਕਹਿ ਰਿਹਾ ਸੀ ਵੀ ਅਸੀਂ ਇਹ ਜਿਹੜੇ ਦੋ ਮੈਂਬਰ ਛੱਡ ਹਟ ਕੇ ਗਏ ਆ ਨਾ, ਪੰਜਾਂ ਮੈਂਬਰਾਂ ਤੋਂ ਗੁੱਸੇ ਹੋ ਕੇ ਗਏ ਆ, ਇਹਦੇ ਬਾਰੇ ਧਾਮੀ ਜਵਾਬ ਦੇਵੇ। ਪਰ ਨਹੀਂ, ਇਹ ਵਿੱਚ ਬਹੁਤ ਰਲਾ ਕੋਤਲਾ ਹੋ ਗਿਆ। ਹੋਇਆ ਕਾਹਤੇ ਆ? ਸਾਡੀਆਂ ਕਮਜ਼ੋਰੀਆਂ, ਅਸੀਂ ਮੌਕੇ ਸਿਰ ਨਹੀਂ ਪਹੁੰਚੇ। ਜਿੱਦਾਂ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਵਾਲੇ ਕੱਲ੍ਹ ਗਏ ਸੀ, ਜਿੱਦਣ ਗਿਆਨੀ ਹਰਪ੍ਰੀਤ ਸਿੰਘ ਨੂੰ ਸਸਪੈਂਡ ਕੀਤਾ ਸੀ, ਪੰਥ ਇਕੱਠਾ ਹੋ ਕੇ ਜਾਂਦਾ। ਜਦੋਂ ਤੁਹਾਡੇ ਜਥੇਦਾਰ ਨੂੰ ਸਸਪੈਂਡ ਕਰਤਾ, ਜਿਹਨੇ ਹੁਕਮਨਾਮਾ ਲਾਗੂ ਕਰਾਇਆ ਉਹ ਵਿੱਚੋਂ ਸਸਪੈਂਡ ਕਰਤਾ, ਬੰਦਾ ਗਲਤ ਤੁਸੀਂ ਪੇਸ਼ ਕਰਦੇ ਤਾਂ ਮਤਲਬ ਹੁਕਮਨਾਮਾ ਵੀ ਤੁਹਾਡਾ ਗਲਤ ਆ, ਉਹ ਸਾਰਾ ਕੁਝ ਇਹ ਰੋਂਗ ਹੋ ਗਿਆ।
ਜੀ
ਇਸ ਕਰਕੇ ਜਿਹੜਾ ਮਸਲਾ ਸੀ ਇਹ ਸੁਲਝਣੇ ਵਾਲਾ ਇੰਨੀ ਛੇਤੀ ਨਹੀਂ ਹੈਗਾ।
ਜੀ ਜੀ ਜੀ। ਅੱਛਾ ਬਲਦੇਵ ਜੀ, ਲੱਗਦਾ ਤੁਹਾਨੂੰ ਕਿ ਜਿਹੜਾ ਗਿਆਨੀ ਰਘਬੀਰ ਸਿੰਘ ਜੀ ਹੋਣਾਂ ਦੀ ਬਾਹਰ ਉਹਨਾਂ ਦਾ ਬੇਟਾ ਕੋਠੀ ਪਾ ਰਿਹਾ ਹੈ, ਜੇਕਰ ਗਿਆਨੀ ਰਘਬੀਰ ਸਿੰਘ ਜੀ ਕੋਈ ਖੁੱਲ੍ਹ ਕੇ ਗੱਲ ਕਰਦੇ ਨੇ ਤੇ ਉਹ ਕੋਠੀ ਰੁਕ ਸਕਦੀ ਹੈ, ਕੋਠੀ ਨਹੀਂ ਪਏਗੀ ਜਿਹੜੀ ਵਿਦੇਸ਼ 'ਚ ਪੈ ਰਹੀ ਹੈ?
ਨਹੀਂ, ਇੱਥੇ ਨਾ ਉੱਦਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਇੱਥੇ ਨਾ ਜਿਹੜਾ ਕੋਠੀਆਂ ਦਾ ਰਿਵਾਜ ਆ ਉਹ ਇੰਡੀਆ ਆ, ਮੈਨੂੰ ਉਹ ਤਾਂ ਬਹੁਤਾ ਪਤਾ ਨਹੀਂ, ਮੈਂ ਇਹ ਇੱਥੋਂ ਤੱਕ ਮੈਂ ਜਾਂਦਾ ਨਹੀਂ ਕਿ ਉਹ ਰਘਬੀਰ ਸਿੰਘ ਦਾ ਬੱਚਾ ਜਿਹੜਾ ਬੱਸ ਚਲਾ ਰਿਹਾ, ਇਹ ਨਾ ਮੇਰਾ ਕੋਈ ਤਾਂ ਨਹੀਂ ਜੇ ਕੋਈ ਮਕਾਨ ਬਣਾ ਰਿਹਾ, ਪਰ ਇਹ ਜਾਣੀ ਮੈਂ ਨਾ
ਨਹੀਂ ਨਹੀਂ, ਜਿਵੇਂ ਹੋ ਸਕਦਾ ਨਾ ਕਿ ਅਗਲੇ ਨੂੰ ਜਿੱਦਾਂ ਇੱਥੇ ਗਿਆਨੀ ਹਰਪ੍ਰੀਤ ਦੀਆਂ ਬੁਰਕੀਆਂ ਤੱਕ ਗਿਣੀਆਂ ਗਈਆਂ, ਉਹ ਕੀ ਖਾਂਦੇ ਨੇ, ਕੀ ਪਾਉਂਦੇ ਨੇ, ਕਿੱਥੋਂ ਖਰਚਾ ਆਉਂਦਾ, ਕੀ ਕਰਦੇ ਨੇ, ਕਈ ਕੁਝ ਕਿਹਾ ਗਿਆ। ਹੋ ਸਕਦਾ ਉਹਨੂੰ ਵੀ ਬਿਠਾ ਕੇ ਪੂਰਾ ਕੋਠੀ ਦਾ ਵੀ ਨਕਸ਼ਾ ਰੱਖਤਾ ਹੋਵੇ ਅੱਗੇ।
ਨਾ ਫੇਰ ਦਾ ਡਰ ਜਿਹੜਾ ਇਹ ਮਾੜੀ ਗੱਲ। ਦੇਖੋ ਇਹ ਮੋਟਾ ਨਾਮ ਧਰਾ ਕੇ ਗਲ ਔਗਣ ਭਾਰਾ, ਜਦੋਂ ਤੁਸੀਂ ਐਡੀ ਜਿਹਦੇ ਨਾਲ ਐਡਾ ਪੰਥ ਖੜਾ ਹੋਵੇ, ਉਹ ਕੋਠੀਆਂ ਸਿਰ ਚ ਮਾਰਨੀਆਂ ਉਹਨੇ, ਜਿਹਦੇ ਮੈਨੂੰ ਇੰਨਾ ਮਾਣ ਸਤਿਕਾਰ ਸਿੰਘ ਸਾਹਿਬ ਪੂਰੀ ਦੁਨੀਆ ਦੀਆਂ ਨਿਗਾਹ ਲੱਗੀਆਂ ਹੋਵੇ, ਉਹ ਕਹਿੰਦੇ ਜਿੱਥੇ ਸੰਗਤਾਂ ਦੀ ਨਿਗਾਹ ਪੈ ਗਈ ਉਹਦੇ ਨਾਲ ਦਾ, ਉਹ ਕਹਿੰਦੇ ਉਹਦੇ ਨਾਲ ਦਾ ਤਾਂ ਅਮੀਰ ਬੰਦਾ ਹੀ ਕੋਈ ਨਹੀਂ।
ਜੀ
ਉਹ ਤਾਂ ਕੁੱਲੀ 'ਚ ਬੈਠਾ ਵੀ ਮਹੱਲਾ 'ਚ ਸਮਝਿਆ ਬੈਠਾ, ਜੇ ਤੇ ਗੁਰੂ ਦੀਆਂ ਸੰਗਤਾਂ ਦੀ ਨਿਗਾਹ ਪਈ ਹੋਵੇ, ਜਿਹਨੂੰ ਐਡੇ ਬੜੇ ਛੇਵੇਂ ਤਪਾਹ ਦਾ ਤਖਤ ਦਾ ਕਹਿੰਦਾ ਬਾਦਸ਼ਾਹ ਬਾਦਸ਼ਾਹ ਹੀ ਮਿਲ ਗਿਆ ਹੋਵੇ, ਕਿ ਤਖਤ ਦਾ ਬਣਨਾ ਬਾਦਸ਼ਾਹ ਗਿਣਿਆ ਜਾਂਦਾ ਸਾਡੇ ਅਹਲੇ ਤਖਤ ਦੇ ਜਥੇਦਾਰ ਬਾਦਸ਼ਾਹ ਆ।
ਸੀ ਆਖਰੀ ਸਵਾਲ ਬਲਦੇਵ ਜੀ, ਸਮੇਂ ਦੀ ਘਾਟ ਹੈ, ਮੈਨੂੰ ਆਖਰੀ ਸਵਾਲ ਇਹ ਦੱਸ ਦਿਓ ਕਿ ਸਾਡੀ ਕੌਮ ਜਿਹੜੀ ਆ ਭੁਲੱਕੜ ਬੜੀ ਗਿਣੀ ਜਾਂਦੀ ਹੈ, ਜਿਹਦਾ ਫਾਇਦਾ ਜਿਹੜਾ ਧੜਾ ਧੜ ਸਿਆਸੀ ਲੋਕ ਚੁੱਕਦੇ ਨੇ। ਇਹ ਗੱਲ ਜਾਣਦਾ ਸੀ ਸ਼੍ਰੋਮਣੀ ਅਕਾਲੀ ਦਲ ਚੰਗੀ ਤਰ੍ਹਾਂ ਕਿ ਸਾਡੀ ਕੌਮ ਜਿਹੜੀ ਹੈ ਇਹ ਬਹੁਤ ਛੇਤੀ ਭੁੱਲਦੀ ਹੈ ਹਰ ਇੱਕ ਮੁੱਦਿਆਂ ਨੂੰ। ਉਹਨਾਂ ਨੂੰ ਤਾਂ ਪਤਾ ਸੀ ਕਿ ਜਿਹੜਾ 2 ਦਸੰਬਰ ਦਾ ਫੈਸਲਾ ਹੈ, ਲੇਕਿਨ ਅਗਰ ਇਹਨੂੰ ਕਿਸੇ ਤਰੀਕੇ ਹੌਲੀ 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 ਟਾਲ ਦਈਏ ਤਾਂ ਸਾਡੀ ਕੌਮ ਦੇ ਜਿਹੜੇ ਯੋਧੇ ਨੇ, ਇਹ ਜ਼ਿਆਦਾ ਫੇਸਬੁੱਕੀ ਯੋਧੇ ਨੇ, ਰੌਲਾ ਪਾਉਣ ਵਾਲੇ ਯੋਧੇ ਨੇ, ਬਿਆਨ ਦੇਣ ਵਾਲੇ ਯੋਧੇ ਨੇ। ਉਹ ਵਾਲਾ ਕੰਮ ਨਹੀਂ ਰਹਿ ਗਿਆ ਕਿ ਜਿਹੜਾ ਇਕੱਠੇ ਹੋ ਕੇ ਤੇ ਕੋਈ ਮੁਹਿੰਮ ਚਲਾ ਦੇਣ ਜਾਂ ਇਕੱਠੇ ਹੋ ਕੇ ਤੇ ਆਣ ਕੇ ਕਿਸੇ ਕੰਮ ਨੂੰ ਹਿੱਕ ਡਾਹ ਕੇ, ਛਾਤੀ ਡਾਹ ਕੇ ਰੋਕ ਲੈਣ। ਉਹਨਾਂ ਨੂੰ ਇਸ ਗੱਲ ਦਾ ਸ਼ਾਇਦ ਅੰਦਾਜ਼ਾ ਹੋ ਚੁੱਕਾ। ਸੋ ਉਹਨਾਂ ਦੀ ਰਣਨੀਤੀ ਬਿਲਕੁਲ ਕਾਮਯਾਬ ਰਹੀ। ਉਹਨਾਂ ਨੇ ਸਮਾਂ ਟਪਾਇਆ, ਟਾਈਮ ਟਪਾਇਆ, ਟਾਈਮ ਟਪਾ ਕੇ ਕੀਤਾ ਉਹੀ ਜੋ ਉਹ ਚਾਹੁੰਦੇ ਸੀ। ਸੋ ਤੁਹਾਨੂੰ ਕੀ ਲੱਗਦਾ ਸਾਡੀ ਕੌਮ ਭੁਲੱਕੜ ਹੈ, ਹੋਏਗਾ ਉਹੀ ਜੋ ਸ਼੍ਰੋਮਣੀ ਅਕਾਲੀ ਦਲ ਦੇ ਮਨ ਭਾਉਂਦਾ?
ਇਹਦੇ ਵਿੱਚ ਉਹ ਜੋ ਚਾਹੁੰਦੇ ਸੀ ਨਾ ਉਹੀ ਹੋ ਗਿਆ। ਕਿਉਂ ਇਹਦੇ ਵਿੱਚ ਮੈਂ ਸ਼ੁਰੂ ਚ ਵੀ ਕਹਿ ਹਟਿਆ, ਜਿਹੜੇ ਪੰਜ ਸਿੰਘ ਸਾਹਿਬ ਸੀ ਉਹ ਇਕੱਠੇ ਨਹੀਂ ਰਹੇ, ਹੈ ਕਿ ਨਹੀਂ? ਤੇ ਉਹਨਾਂ ਨੇ ਜਿਹੜੀ ਆਪਣੀ ਬਣਦੀ ਡਿਊਟੀ, ਕਿਉਂ ਹੁਣ ਆਪਾਂ ਗਿਆਨੀ ਰਘਬੀਰ ਸਿੰਘ, ਹਰਪ੍ਰੀਤ ਸਿੰਘ ਤਾਂ ਕਹਿ ਨਹੀਂ ਸਕਦੇ, ਉਹ ਤਾਂ ਸਟੇਟ ਬਾਈ ਸਟੇਟ ਸਸਪੈਂਡ ਕਰ ਦਿੱਤਾ ਤੇ ਦੂਜੇ ਬੋਲੇ ਨਹੀਂ, ਦੂਜੇ ਦੋ ਗ੍ਰੰਥੀ ਸਿੰਘ ਸੀ, ਸੁਲਤਾਨ ਸਿੰਘ ਜੀ ਵੀ ਬੋਲਿਆ।
ਜੀ।
ਕਿਉਂ ਇਹ ਬੜਾ ਔਖਾ ਕੰਮ ਆ। ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਵਾਂ, ਅਸੀਂ 5 ਕੁ ਸਾਲ ਤੋਂ ਇਹ ਬੋਲਣਾ ਜਦੋਂ ਸ਼ੁਰੂ ਕੀਤਾ ਨਾ, ਸਾਨੂੰ ਵੀ ਡਿਸਟਰਬ ਕਰਨਾ ਪੂਰਾ ਸ਼ੁਰੂ ਕੀਤਾ। ਸਾਡੇ ਵਿੱਚੋਂ ਸਿੰਘ ਪਾੜ ਕੇ ਇੱਕ ਜਥਾ ਬਣਾਇਆ ਜਾ ਰਿਹਾ, ਇੱਕ ਨੌਜਵਾਨ ਤਿਆਰ ਕੀਤਾ, ਉਹਦਾ ਨਾਮ ਰੱਖਿਆ ਭਾਈ ਕਰਨ ਸਿੰਘ ਖਾਲਸਾ ਜਥਾ ਭਿੰਡਰਾਂ ਮਹਿਤਾ। ਉਹ ਕਿੱਦਾਂ ਸਾਨੂੰ ਖਰਾਬ ਕਰ ਰਿਹਾ, ਕਿੱਦਾਂ ਸਾਡੇ ਵਿੱਚ ਦੋ ਫੜ ਕੀਤੀ। ਜਦੋਂ ਤੋਂ ਲੈ ਕੇ ਅਸੀਂ ਬੋਲਣਾ ਸ਼ੁਰੂ ਕੀਤਾ, ਦੇਖੋ ਅਸੀਂ ਆ ਜਿਹੜਾ ਬੋਲਦੇ ਆ ਬਹੁਤੇ ਨੂੰ ਚੰਗਾ ਨਹੀਂ ਲੱਗਦਾ। ਔਰ ਕਿੱਦਾਂ ਸਾਨੂੰ ਗੁਰਦੁਆਰਾ ਸਾਹਿਬ ਵਿੱਚੋਂ ਅਸੀਂ ਤਾਂ ਨਾਰਮਲ ਵਿਚਰਦੇ ਆ, ਕਿੱਦਾਂ ਸਾਨੂੰ ਕੱਢਣ ਵਾਸਤੇ ਕਿੱਦਾਂ ਸਿੰਘਾਂ ਨੂੰ ਸਾਡੇ ਜਲੀਲ ਕੀਤਾ ਜਾ ਰਿਹਾ, ਕਿੱਦਾਂ ਵੱਖ-ਵੱਖ ਇੱਕ ਜਗ੍ਹਾ ਅਸੀਂ ਅੰਮ੍ਰਿਤ ਸੰਚਾਰ ਕਰਨ ਗਏ, ਉੱਥੇ ਸਾਡੇ ਮੂਹਰੇ ਜਾ ਕੇ ਬਹਿ ਗਏ, ਸਾਨੂੰ ਉੱਥੇ ਬਰੰਗ ਲਿਫਾਫੇ ਨੂੰ ਮੋੜਤਾ ਸੀ, ਮੁੜ ਕੇ ਆ ਗਏ। ਮੈਂ ਆਪਣੇ ਵੱਲ ਦੱਸਣਾ ਨਹੀਂ ਚਾਹੁੰਦਾ ਤਾਂ ਦੱਸਣ ਲੱਗਾ, ਇਹ ਹਾਲਾਤ ਇੰਨੇ ਵਧੀਆ ਨਹੀਂ, ਅਸੀਂ ਇੰਨੇ ਸਿੰਸੀਅਰ ਨਹੀਂ ਹੈਗੇ ਜਿੱਦਾਂ ਇਹ ਅਸੀਂ ਮੈਂ ਆਪਣੇ ਬਾਰੇ ਹੋਰ ਦੱਸਦਾ, ਪਿਛਲੀ ਵੀਡੀਓ 'ਚ ਕਿਹਾ ਸੀ ਅਸੀਂ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਇਸ ਸਿਸਟਮ ਵਿੱਚ ਮੂਹਰੇ ਆਵਾਂਗੇ। ਜਦੋਂ ਅਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਹਾਲਾਤ ਦੇਖਦੇ ਹਾਂ, ਇਸ ਕਰਕੇ ਮੈਂ ਉਹ ਵਾਪਸ ਲੈਣਾ, ਸਾਡੇ ਵਾਸਤੇ ਹਾਰਡ ਆ, ਕਿਉਂ ਮਗਰ ਖੜਨਾ ਨਹੀਂ ਕਿਸੇ ਨੇ ਵੀ, ਇਹ ਤਾਂ ਅਸੀਂ ਰੁਲ ਜਾਵਾਂਗੇ। ਕਿਉਂ ਅਸੀਂ ਨਾਰਮਲ ਆਪਣਾ ਕੰਮ ਕਰਦੇ ਹਾਂ, ਚਲਾਈ ਜਾਂਦੇ। ਇੱਥੇ ਵੀ ਸਾਨੂੰ ਜਲੀਲ ਕਰ ਰਹੇ ਆ, ਪਰ ਅਸੀਂ ਉਹ ਜਿਹੜਾ ਮੈਂ ਜ਼ਿਕਰ ਕੀਤਾ, ਅਸੀਂ ਉਹਨੂੰ ਸੱਦਿਆ ਵੀ ਸਾਡਾ ਕਰਨ ਸਿੰਘ ਨੂੰ ਕਿਹਾ ਕਿ ਬਹਿ ਕੇ ਦੱਸ ਤੇ ਹੋ ਕੀ ਰਿਹਾ ਹੈ, ਇੰਨਾ ਝੂਠ ਬੋਲਣਾ, ਇੰਨਾ ਗਲਤ ਮਲਤ ਗੱਲਾਂ ਕਰਨੀਆਂ, ਸਾਨੂੰ ਪਰੇਸ਼ਾਨ ਕਰਨਾ ਗੁੱਡ ਨਹੀਂ। ਤੇ ਜਿਹੜੀ ਤੁਸੀਂ ਮੈਨੂੰ ਆਹ ਗੱਲ ਪੁੱਛੀ ਆ, ਇਹ ਮਸਲਾ ਜਿਹੜਾ ਆ ਉਹ ਆਪਣੇ ਆਪਣੇ ਤੱਤ ਵਿੱਚ ਕਾਮਯਾਬ ਆ। ਅਸੀਂ ਪੂਰਾ ਪਹਿਰਾ ਨਹੀਂ ਦੇ ਰਹੇ, ਨਾ ਪਹਿਰਾ ਦੇਣ ਕਰਕੇ ਹੈ ਕਿ ਨਹੀਂ। ਬਹੁਤ ਸਮਾਂ ਪਹਿਲਾਂ ਜਦੋਂ ਕਿ 2019 ਦੀ ਗੱਲ ਆ, ਜੋ ਇੱਥੋਂ ਪਰਮਜੀਤ ਸਿੰਘ ਢਾਡੀ ਆ, ਉਹ ਕਾਫੀ ਸਰਗਰਮ ਸੀਗੇ, ਉਹਨਾਂ ਨੇ ਇੱਕ ਪ੍ਰੋਗਰਾਮ ਲਿਖਿਆ ਸੀ ਵੀ ਸਿੰਘ ਸਾਹਿਬ ਨੂੰ ਨਾਲ ਕਿੱਦਾਂ ਆਪਾਂ ਰਲ ਕੇ ਚੱਲਣਾ, ਕਿੱਦਾਂ ਉਹਨਾਂ ਦੀ, ਉਹਨਾਂ ਕੋਲ ਫੌਜ ਨਹੀਂ ਹੈਗੀ, ਜਿਹੜੇ ਕੋਈ ਸਿੰਘ ਇਹੋ ਜਿਹੇ ਹੁਣ ਜਿਹੜੇ ਹਮੇਸ਼ਾ ਨਾਲ ਰਹਿਣ, ਜੇ ਗੱਲ ਕਰਨੀ ਹੋਵੇ ਤੇ ਮੁੜ ਕੇ ਇਦਾਂ ਦੇ ਹਾਲਾਤ ਨਾ ਬਣਨ। ਪਤਾ ਨਹੀਂ ਕੋਈ ਸਮਾਂ ਆਇਆ ਉਹ 'ਚ ਸਾਨੂੰ ਕਾਮਯਾਬੀ ਨਹੀਂ ਮਿਲੀ। ਮੈਂ ਆਪਣੇ ਲਈ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਮੈਂ ਇੱਥੋਂ ਦੇ ਜਿਹੜੇ ਪ੍ਰਬੰਧਕ ਆ, ਕਾਫੀ ਸਾਡੇ ਸਿੰਘ ਸਾਰੇ ਕੋਲ ਸਾਡਾ ਸਾਰਿਆਂ ਨਾਲ ਪ੍ਰੇਮ ਆ, ਅਸੀਂ ਸਾਰਿਆਂ ਨਾਲ ਮਿਲ ਕੇ ਚੱਲਦੇ ਆ। ਇੱਥੋਂ ਜਿੱਦਾਂ ਤੁਸੀਂ, ਤੁਹਾਡਾ ਧੰਨਵਾਦ ਮੈਂ ਕਰਦਾ ਜਿਹੜਾ ਕਿ ਤੁਸੀਂ ਸਾਡੀ ਆਵਾਜ਼ ਨੂੰ ਸੰਗਤਾਂ ਤੱਕ ਪਹੁੰਚਾ ਇੱਥੋਂ ਦੇ। ਪਰ ਇਹ ਜਿਹੜਾ ਮਸਲਾ ਆ, ਇਹ ਇੰਨਾ ਸੌਖਾ ਨਹੀਂ ਰਹਿ ਗਿਆ ਹੁਣ। ਜਿਵੇਂ ਕਿ ਉਹਨੇ ਅਕਾਲੀਆਂ ਨੇ ਕੱਲ੍ਹ ਕਿਹਾ ਕਿ ਮੋਹਰਲੇ ਬੰਦੇ ਸਟਰੋਂਗ ਨਹੀਂ ਹੈਗੇ, ਸਾਡੇ ਕੋਲ ਅਕਾਲ ਤਖਤ ਦਾ ਜਥੇਦਾਰ ਇੰਨਾ ਸਟਰੋਂਗ ਨਹੀਂ, ਜਾਂ ਤੱਕ ਉਹਨੇ ਜਿਹੜਾ ਬਿਆਨ ਵੀ ਦਿੱਤਾ ਸੀ ਵੀ ਤੁਸੀਂ 5 ਮੈਂਬਰੀ ਕਮੇਟੀ ਚੋਣ ਕਰੇ। ਨਾਲ ਦੂਜੀ ਵਾਰੀ ਜਦੋਂ ਉਹਨੇ ਪ੍ਰੈਸ ਰਿਪੋਰਟਰ ਨੇ ਪੁੱਛਿਆ ਵੀ ਪਹਿਲੀ ਉਹਨੇ ਕਿਹਾ ਵੀ 5 ਮੈਂਬਰੀ ਕਮੇਟੀ ਚੋਣ, ਉੱਥੇ ਜੇ ਇੰਨੀ ਗੱਲ ਕਹਿੰਦੇ ਪਹਿਲੀ ਰੱਦ ਤੇ ਨਵੀਂ ਭਰਤੀ ਸ਼ੁਰੂ ਹੋ ਗਈ। ਪਰ ਉਹ ਕਹਿਣਾ ਬੜਾ ਔਖਾ ਹੈ, ਕਹਿਣਾ ਇਸ ਕਰਕੇ ਔਖਾ, ਜੋ ਹਰਪ੍ਰੀਤ ਸਿੰਘ ਦੇ ਹਾਲਾਤ ਹੋਏ ਆ ਉਹ ਗਿਆਨੀ ਰਘਬੀਰ ਸਿੰਘ ਦੇ ਹਾਲਾਤ ਹੋਣਗੇ। ਜਿੰਨੇ ਕੁ ਅਸੀਂ ਗਿਆਨੀ ਹਰਪ੍ਰੀਤ ਸਿੰਘ ਨਾਲ ਖੜੇ ਆ, ਓਨੇ ਕੁ ਅਸੀਂ ਰਘਬੀਰ ਸਿੰਘ ਨਾਲ ਖੜਨਾ ਆ। ਤੇ ਗੱਲਾਂ ਅਸੀਂ ਕਰਦੇ ਆ, ਫਿਰ ਕੀ ਕਰਨਗੇ ਵਿਚਾਰੇ, ਅਸੀਂ ਜਥੇਦਾਰਾਂ ਨੂੰ ਦੋਸ਼ ਨਹੀਂ ਦੇ ਸਕਦੇ।
ਬਹੁਤ ਬਹੁਤ ਸ਼ੁਕਰੀਆ ਭਾਈ ਬਲਦੇਵ ਸਿੰਘ ਜੀ ਤੁਹਾਡਾ। ਸੋ ਇਹੀ ਕਰਕੇ ਕਹਿੰਦੇ ਨੇ ਕਿ ਸੇਵਾ ਕੌਮ ਦੀ ਜਿੰਦੜੀ ਬੜੀ ਔਖੀ ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਤੇ ਜਿਨ੍ਹਾਂ ਇਸ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਇੱਥੇ ਸੀਸ ਤਲੀ ਤੇ ਧਰ ਕੇ ਆਉਣਾ ਪੈਂਦਾ, ਅੱਗਾ ਪਿੱਛਾ ਜਿਹੜਾ ਉਹ ਫਿਰ ਸੋਚਣਾ ਨਹੀਂ ਪੈਂਦਾ। ਸੋ ਇੱਥੇ ਜਦੋਂ ਇੱਕ ਵਾਰੀ ਤੁਸੀਂ ਮੈਦਾਨੇ ਜੰਗ, ਕਿਉਂਕਿ ਇਹ ਵੀ ਇੱਕ ਜੰਗ ਹੀ ਹੈ, ਸੋ ਇਸ ਮੈਦਾਨੇ ਜੰਗ ਦੇ ਵਿੱਚ ਜਦੋਂ ਤੁਸੀਂ ਕੁੱਦ ਗਏ ਹੋ ਤਾਂ ਫਿਰ ਇਹ ਨਹੀਂ ਸੋਚਣਾ, ਪਿੱਛਾ ਨੂੰ ਮੁੜਨ ਦਾ ਕੋਈ ਰਾਹ ਨਹੀਂ ਹੈਗਾ। ਪਰ ਜਿਹੜੇ ਦੁਨਿਆਵੀ ਕਾਰਜਾਂ 'ਚ ਫਸੇ ਹੋਏ ਨੇ, ਪਰਿਵਾਰ ਦੇ ਜਿਹੜੇ ਮੋਹ ਨੇ ਉਹਨਾਂ 'ਚ ਫਸੇ ਹੋਏ ਨੇ, ਉਹਨਾਂ ਮੋਹ ਦੀਆਂ ਤੰਦਾਂ ਦੇ ਵਿੱਚ ਜਕੜੇ ਹੋਏ ਨੇ, ਸੋ ਉਹਨਾਂ ਵਾਸਤੇ ਇਹ ਸੇਵਾ ਨਿਭਾਉਣੀ ਵੀ ਜਿਹੜੀ ਹੈ ਉਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਕਿਉਂਕਿ ਕੌਮ ਦੇ ਲਈ ਬਹੁਤ ਕੁਝ ਵਾਰਨਾ ਪੈਂਦਾ, ਇਤਿਹਾਸ ਪੜ੍ਹ ਕੇ ਦੇਖ ਲਓ। ਸੋ ਇਹਦੇ ਨਾਲ ਹੀ ਲੈਣੇ ਇਜਾਜ਼ਤ। ਭਾਈ ਸਾਹਿਬ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।